ਸਤਿ ਸ੍ਰੀ ਅਕਾਲ, ਤੁਸੀਂ ਜੁੜੇ ਹੋ Takhat Panjab ਦੇ ਨਾਲ, ਮੈਂ ਤੁਹਾਡੇ ਨਾਲ ਸੁਖਵਿੰਦਰ ਸਿੰਘ। ਮੇਰੇ ਨਾਲ ਉਗਰਾਹਾਂ ਜਥੇਬੰਦੀ ਦੇ ਸੂਬਾ ਸਕੱਤਰ ਸਰਦਾਰ ਸ਼ਿੰਗਾਰਾ ਸਿੰਘ ਮਾਨ ਮੌਜੂਦ ਨੇ। ਕਿਸਾਨਾਂ ਦੇ ਵੱਲੋਂ ਜੋ delhi ਕੂਚ ਕੀਤਾ ਜਾ ਰਿਹਾ, ਇੱਕ ਪਾਸੇ ਉਹ ਵੱਖਰੀਆਂ ਧਿਰਾਂ ਨੇ, ਪਰ ਉਗਰਾਹਾਂ ਸਾਹਿਬ ਦੀ ਜਥੇਬੰਦੀ ਜਿਹੜੀ ਹੈ ਉਹ ਪੰਜਾਬ ਲੈਵਲ ਦੇ ਉੱਤੇ ਰੇਲਾਂ ਰੋਕਣ ਦਾ ਜੋ ਐਲਾਨ ਕੀਤਾ ਗਿਆ, ਉਹਦੇ ਉੱਤੇ ਅਸੀਂ ਗੱਲਬਾਤ ਨੂੰ ਅੱਗੇ ਵਧਾਵਾਂਗੇ ਤੇ ਜੋ ਹੁਣ ਤੱਕ ਕੇਂਦਰ ਸਰਕਾਰ ਕਿਸਾਨਾਂ ਦੇ ਨਾਲ ਕਰ ਰਹੀ ਹੈ ਜਾਂ ਜੋ ਸੂਬਾ ਸਰਕਾਰ ਕਿਸਾਨਾਂ ਨੂੰ ਦੇ ਰਹੀ ਹੈ, ਉਸ ਉੱਤੇ ਵੀ ਗੱਲਬਾਤ ਨੂੰ ਅੱਗੇ ਵਧਾਵਾਂਗੇ। ਸਵਾਗਤ ਹੈ ਤੁਹਾਡਾ ਸ਼ਿੰਗਾਰਾ ਸਿੰਘ ਜੀ।
ਮਿਹਰਬਾਨੀ ਜੀ, ਬਹੁਤ ਬਹੁਤ ਧੰਨਵਾਦ, ਸ਼ੁਕਰੀਆ।
ਬਹੁਤ ਬਹੁਤ ਧੰਨਵਾਦ, ਤੁਸੀਂ ਆਪਣੇ ਕੀਮਤੀ ਸਮੇਂ ਤੋਂ ਸਮਾਂ ਕੱਢਿਆ। ਆਲੇ ਦੁਆਲੇ ਧਰਨੇ ਦੀਆਂ ਆਵਾਜ਼ਾਂ ਉੱਤੋਂ ਜੋ ਵੀ ਤੁਹਾਡੀਆਂ ਜਥੇਬੰਦੀਆਂ ਲੱਗੀਆਂ ਹੋਈਆਂ ਲਗਾਤਾਰ ਮੈਦਾਨ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਤੁਹਾਡਾ ਵੀ ਧੰਨਵਾਦ, ਤੁਹਾਡੇ ਇਸ ਮਾਧਿਅਮ ਦਾ ਧੰਨਵਾਦ ਜਿਨ੍ਹਾਂ ਨੇ ਸਾਰੀ ਲੋਕਾਂ ਤੱਕ ਗੱਲ ਪਹੁੰਚਾ ਕੇ ਰਹੇ ਹੋ। ਸਰੋਤਿਆਂ ਨੂੰ ਵੀ ਧੰਨਵਾਦ, ਸਤਿ ਸ੍ਰੀ ਅਕਾਲ ਉਹਨਾਂ ਨੂੰ।
ਜੀ, ਸਤਿ ਸ਼੍ਰੀ ਅਕਾਲ। ਸ਼ਿੰਗਾਰਾ ਸਿੰਘ ਜੀ, ਸਭ ਤੋਂ ਪਹਿਲਾਂ ਵੱਡਾ ਸਵਾਲ, ਜਿਹੜੀ ਹੁਣ ਚਰਚਾ ਲਗਾਤਾਰ ਮੀਡੀਆ ਦੇ ਵਿੱਚ ਚੱਲ ਰਹੀ ਹੈ ਕਿ ਉਗਰਾਹਾਂ ਜਥੇਬੰਦੀ ਰੇਲਾਂ ਰੋਕਣ ਦਾ ਐਲਾਨ ਕਰ ਰਹੀ ਹੈ ਜਾਂ ਐਲਾਨ ਕਰ ਦਿੱਤਾ ਗਿਆ, ਥੋੜਾ ਇਹ ਸਮਝਾਓ ਕਿ ਇਹ ਮਤਲਬ ਕਿ ਤੁਹਾਡਾ ਜਿਹੜਾ ਐਲਾਨ ਹੈ ਇਹ ਅੱਗੇ ਕਿਵੇਂ ਤੁਸੀਂ ਇਹਨੂੰ ਇੰਪਲੀਮੈਂਟ ਕਰੋਗੇ, ਕੀ ਸਮਾਂ ਰੱਖਿਆ ਗਿਆ, ਉਹਦਾ ਕੀ ਅਸਰ ਅੰਦਾਜ਼ ਤੁਸੀਂ ਕੇਂਦਰ ਤੇ ਵੇਖਦੇ ਹੋ?
ਹਾਂ ਦੇਖੋ ਸੁਖਵਿੰਦਰ ਜੀ, ਸਾਡਾ ਇਹ ਜਦੋਂ ਵੀ ਮਤਲਬ ਦੋ ਫੋਰਮਾਂ ਦਾ ਸੱਦਾ ਦਿੱਤਾ ਹੋਇਆ delhi ਅੰਦੋਲਨ ਜਾਣ ਦਾ ਪ੍ਰੋਗਰਾਮ ਹੈ ਜਿਹੜਾ, ਇੱਕ ਤਾਂ SKM ਗੈਰ ਰਾਜਨੀਤਿਕ, ਦੂਸਰਾ ਹੈਗਾ ਕਿਸਾਨ ਮਜ਼ਦੂਰ ਮੋਰਚਾ।
ਜੀ।
ਉਹਨਾਂ ਦੋਨਾਂ ਫੋਰਮਾਂ ਵੱਲੋਂ ਜੋ delhi ਦੇ ਵਿੱਚ delhi ਅੰਦੋਲਨ ਦੀਆਂ ਰਹਿੰਦੀਆਂ ਮੰਗਾਂ ਜਾਂ ਕੁਛ ਨਵੀਆਂ ਮੰਗਾਂ ਐਡ ਹੋ ਗਈਆਂ, ਉਹਨਾਂ ਮੰਗਾਂ 'ਤੇ ਸੰਘਰਸ਼ ਵਿੱਢਿਆ ਹੋਇਆ, ਜਿਹਦੇ ਸੱਦੇ ਤਹਿਤ ਉਹ 13 ਤਰੀਕ ਨੂੰ ਉਹਨਾਂ ਨੇ ਸੱਦਾ ਦਿੱਤਾ ਹੋਇਆ ਸੀ।
ਹੂੰ
ਪਰ ਪਹਿਲੀ ਗੱਲ ਸਮਝਦੇ ਹਾਂ ਅਸੀਂ ਵੀ ਜਿਹੜਾ ਮਤਲਬ ਵੇਖੋ ਸੰਘਰਸ਼ ਕਰਨਾ ਸਭ ਦਾ ਸਿੱਧਾ ਅਧਿਕਾਰ ਹੈ, ਸਾਨੂੰ ਸੰਵਿਧਾਨ ਆਗਿਆ ਦਿੰਦਾ, ਉਹ ਸਾਡਾ ਜਮਹੂਰੀ ਹੱਕ ਹੀ ਕੁਚਲਿਆ ਜਾ ਰਿਹਾ।
ਹੂੰ
ਖਾਸ ਕਰਕੇ ਕੇਂਦਰ ਨੇ 2 ਦਿਨ ਪਹਿਲਾਂ ਹੀ ਜੋ ਇੱਥੇ ਜੰਗ ਵਾਲੇ ਹਾਲਤ ਬਣਾਏ ਪਏ ਆ, ਜਿਵੇਂ ਹਰਿਆਣੇ ਦੇ ਬਾਰਡਰ 'ਤੇ, ਜਿਵੇਂ ਕੋਈ ਵਿਦੇਸ਼ਾਂ ਦੇ ਬਾਰਡਰ, ਮੇਰਾ ਖਿਆਲ ਆ ਵੀ ਪਾਕਿਸਤਾਨ ਦਾ ਬਾਰਡਰ ਵੀ ਨਹੀਂ ਇੰਨਾ ਸੀਲ ਕੀਤਾ ਹੋਣਾ ਆਪਣੇ ਨਾਲ, ਜਿਹੜੀ ਉਹਨਾਂ ਨੇ ਹਾਲਤ ਪੈਦਾ ਕੀਤੀ ਹੈ ਲੋਕਾਂ 'ਤੇ ਦਹਿਸ਼ਤ ਪਾਉਣ ਦੀ, ਜਾਣੀ ਸਿੱਧਾ ਹੀ ਲੋਕਾਂ ਦਾ ਹੀ ਆਵਾਜ਼ ਬੰਦ ਕਰਕੇ ਗਲਾ ਘੁੱਟਣ ਵਾਲੀ ਗੱਲ ਹੈ ਇਹ।
ਬਿਲਕੁਲ।
ਹਾਂਜੀ, ਇਸ ਕਰਕੇ ਅਸੀਂ ਖਾਸ ਕਰਕੇ ਉਸ ਤੋਂ ਬਾਅਦ ਫਿਰ ਕੱਲ੍ਹ ਤੋਂ ਲੈ ਕੇ ਜੋ ਜ਼ਬਰ ਦਾ ਝੱਖੜ ਝੁਲਾਇਆ ਜਾ ਰਿਹਾ ਉੱਥੇ, ਦੇਖੋ ਡਰੋਨਾਂ ਦੇ ਨਾਲ ਅੱਥਰੂ ਗੈਸ ਦੇ ਗੋਲੇ ਸਿੱਟੇ ਜਾ ਰਹੇ ਆ, ਕਿਵੇਂ ਮਤਲਬ ਥਾਂ ਥਾਂ 'ਤੇ ਕਹਿਰੀਆਂ ਕਿੰਨੀਆਂ ਕਿੰਨੀਆਂ ਤਹਿਆਂ ਲਾ ਕੇ ਜਾਣੀ ਉਹ ਸਾਰੀਆਂ ਰੋਕਾਂ ਜਿਵੇਂ ਕਿੱਲ ਕੱਢਦੇ ਨੇ ਸੜਕਾਂ ਦੇ ਵਿੱਚ, ਵੱਡੇ ਵੱਡੇ ਕੰਕਰੀਟ ਐਂ ਬਣਾ ਦੇਣੀਆਂ ਕੰਧਾਂ ਹੀ, ਵੀ ਜਿਵੇਂ ਤੋੜ ਕੇ ਦੇਖਿਆ ਜਾ ਰਿਹਾ।
ਹੂੰ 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 ਹੂੰ
ਇਸ ਸਾਰੇ ਜ਼ਬਰ ਦੇ ਖਿਲਾਫ ਅਸੀਂ ਪਹਿਲੀ ਗੱਲ ਤਾਂ ਇਹ ਹੈਗੀ ਵੀ ਇਹ ਜ਼ਬਰ ਕਿਸੇ ਵੀ ਕੀਮਤ 'ਤੇ ਜਥੇਬੰਦੀ ਬਰਦਾਸ਼ਤ ਨਹੀਂ ਕਰੂਗੀ।
ਜੀ।
ਕੋਈ ਵੀ ਲੜਨ ਵਾਲੀ ਧਿਰ ਹੈ, ਕੋਈ ਵੀ ਹੈ, ਇਹ ਆਮ ਲੋਕ ਵੀ ਇਹ ਜ਼ਬਰ ਦੇ ਖਿਲਾਫ ਉੱਠਦੇ ਹੁੰਦੇ ਆ। ਇਹ ਜ਼ਬਰ ਦੇ ਖਿਲਾਫ ਸਾਡੀ ਪਹਿਲੀ ਗੱਲ ਹੈ ਵੀ ਜ਼ਬਰ ਦੇ ਖਿਲਾਫ ਅਸੀਂ ਫੌਰੀ ਤੌਰ 'ਤੇ ਪਹਿਲਾਂ
ਹੂੰ
ਤੁਰਤ ਹੀ ਅੱਜ ਸਾਡੀ ਕਰੀਮ ਦੀ ਮੀਟਿੰਗ ਕਰਕੇ ਅਸੀਂ ਫੈਸਲਾ ਕੀਤਾ ਵੀ ਕੱਲ੍ਹ ਨੂੰ ਇਸ ਦਾ ਮੂੰਹ ਤੋੜਵਾਂ ਜਵਾਬ ਦੇਣ ਲਈ ਸਾਰੇ ਪੰਜਾਬ ਦੇ ਵਿੱਚ ਸਾਡੇ 7-8 ਨਾਕੇ ਹੋਣਗੇ ਘੱਟੋ ਘੱਟ ਸਾਰੇ ਪੰਜਾਬ ਦੇ ਵਿੱਚ, ਅੱਡ ਅੱਡ ਸਾਰੀਆਂ ਰੇਲਾਂ ਦਾ ਚੱਕਾ ਜਾਮ ਕਰਾਂਗੇ 12 ਤੋਂ ਲੈ ਕੇ 4 ਵਜੇ ਤੱਕ। ਇਹਦੇ ਬਾਵਜੂਦ ਵੀ ਜੇ ਸਰਕਾਰ ਨੇ ਕੰਨ ਤੇ ਜੂੰ ਨਾ ਸਰਕੀ ਜਾਂ ਇਹ ਜ਼ਬਰ ਹੈ ਜਿਹੜਾ ਬੰਦ ਨਾ ਕੀਤਾ, ਇਹਨੂੰ ਅਸੀਂ ਇੱਥੇ ਨਹੀਂ ਖੜਦੇ, ਅਸੀਂ ਤਿੱਖਾ ਕਰਾਂਗੇ ਹੋਰ, ਇਹਨੂੰ ਨੱਕ 'ਚ ਦਮ ਕਰਾਂਗੇ ਕੇਂਦਰ ਸਰਕਾਰ ਦਾ।
ਬਿਲਕੁਲ।
ਹਾਂ, ਤੀਸਰੀ ਗੱਲ ਇਹਦੇ ਨਾਲ ਥੋੜ੍ਹੀ ਜਿਹੀ ਅੱਧਾ ਕੁ ਮਿੰਟ ਮੈਂ ਇਹਨੂੰ ਹੋਰ ਐਡ ਕਰਦਾ, ਤੇ ਨਾਲ ਹੀ ਸਾਡਾ ਯਤਨ ਹੈ ਇਹ ਗੱਲ ਦਾ, ਜ਼ੋਰਦਾਰ ਯਤਨ ਹੈ। ਅੱਜ ਇੱਕ ਪਾਸੇ ਪੰਜਾਬ ਦੀਆਂ ਸਾਰੀਆਂ ਜਥੇਬੰਦੀਆਂ ਦੀ ਜਲੰਧਰ ਦੇ ਵਿੱਚ ਮੀਟਿੰਗ ਹੋ ਰਹੀ ਹੈ। ਅਸੀਂ ਵਿਉਂਤ ਬਣਾ ਕੇ ਸਾਡਾ ਸੂਬਾ ਮੀਤ ਪ੍ਰਧਾਨ ਉਗਰਾਹਾਂ ਜੀ ਗਏ ਹੋਏ ਉਹਦੇ 'ਚ, ਅਸੀਂ ਉਹਨਾਂ ਨੂੰ ਵੀ ਯਤਨ ਕਰਨਗੇ, ਅਪੀਲ ਲੈ ਕੇ ਗਏ ਹਾਂ ਅਸੀਂ ਵੀ ਆਓ ਆਪਾਂ ਸਾਰੇ ਰਲ ਕੇ ਉਸ ਜ਼ਬਰ ਦਾ ਮੂੰਹ ਤੋੜਵਾਂ ਜਵਾਬ ਦੇਣ ਲਈ ਇਹ ਜਿਹੜਾ ਅਸੀਂ ਸੰਘਰਸ਼ ਕੱਲ੍ਹ ਨੂੰ ਵਿੱਢਿਆ, ਆਪਦੇ ਆਪਦੇ ਤੌਰ ਤੇ ਸਾਰੇ ਇਸ ਲੜਾਈ ਦੇ ਮੈਦਾਨ ਦੇ ਵਿੱਚ ਉਹ ਜ਼ਬਰ ਦੇ ਖਿਲਾਫ ਆਵਾਜ਼ ਬੁਲੰਦ ਕਰੀਏ।
ਮੈਂ ਇੱਥੇ ਦਰਸ਼ਕਾਂ ਲਈ ਜਾਣਕਾਰੀ ਅਪਡੇਟ ਕਰਦਾ ਕਿ ਇਹ 15 ਫਰਵਰੀ ਕੱਲ੍ਹ ਨੂੰ ਉਹਨਾਂ ਨੇ 12 ਤੋਂ 4 ਵਜੇ ਤੱਕ ਰੇਲਾਂ ਰੋਕਣੀਆਂ। ਅੱਛਾ, ਇੱਥੇ ਹੁਣ ਇੱਥੇ ਸਪਸ਼ਟ ਕਰਿਓ ਕਿ ਇਹ ਸਿਰਫ ਕੀ ਤੁਹਾਡੀ ਜਥੇਬੰਦੀ ਵੱਲੋਂ ਕਾਲ ਹੈ, ਉਗਰਾਹਾਂ ਸਾਹਿਬ ਦੀ ਵੱਲੋਂ, ਜਾਂ SKM ਜਿਹੜਾ ਮਤਲਬ ਕਿ ਜਿਹੜਾ ਮੇਨ SKM ਹੈ ਉਹਨਾਂ ਦੀ ਕਾਲ ਹੈ, ਬਾਕੀ ਜਥੇਬੰਦੀਆਂ ਕੀ ਇਹਦੇ ਨਾਲ ਤੁਰ ਰਹੀਆਂ ਜਾਂ ਕੀ ਨਹੀਂ ਤੁਰ ਰਹੀਆਂ, ਇਹ ਵੀ ਥੋੜ੍ਹਾ ਸਪਸ਼ਟ ਕਰਿਓ।
ਬਿਲਕੁਲ। ਨਹੀਂ ਦੇਖੋ, ਜਿੰਨਾ ਇਹ ਜ਼ਬਰ ਉਹਨਾਂ ਨੇ ਤੇਜ਼ ਕੀਤਾ ਤੇ ਜਿੰਨੀ ਬਣਦੀ ਸੀ ਕਾਹਲੀ ਤੁਰਤ ਬੋਲਣ ਦਾ, ਇਸ ਕਰਕੇ ਕਿ ਨਾ ਅਸੀਂ ਤਾਂ ਕਰਤਾ ਐਲਾਨ। ਇੱਕ ਵਾਰੀ ਸਾਡੀ ਜਥੇਬੰਦੀ BKU ਏਕਤਾ ਉਗਰਾਹਾਂ ਵੱਲੋਂ ਐਲਾਨ ਹੈ, ਪਰ ਸਾਡਾ ਯਤਨ ਹੈ ਵੀ ਪੰਜਾਬ ਦੀਆਂ ਸਾਂਝੀਆਂ ਜਥੇਬੰਦੀਆਂ 'ਚ ਅੱਜ ਅਸੀਂ ਮੀਟਿੰਗ ਦੇ ਵਿੱਚ ਇਸ ਕਰਕੇ ਅਪੀਲ ਲੈ ਕੇ ਗਏ ਹਾਂ ਵੀ ਆਓ ਆਪਾਂ ਇਹਨੂੰ ਸਾਰਿਆਂ ਨੂੰ ਸਾਂਝਾ ਬਣਾਈਏ। ਤੇ ਸਾਨੂੰ ਉਮੀਦ ਵੀ ਹੈ ਵੀ ਇਹ ਜਿਹੋ ਜਿਹਾ ਜ਼ਬਰ ਹੈ ਤੇ ਜਿਹੋ ਜਿਹਾ, ਕਿਉਂਕਿ ਜਥੇਬੰਦੀਆਂ ਦੇ ਲੜਨ ਦੇ ਸਭ ਦੇ ਹੈਗੇ ਇਸ ਗੱਲ ਦਾ ਵੀ ਉਹ ਇਹ ਪੰਜਾਬ ਦੀਆਂ ਸਾਰੀਆਂ ਜਥੇਬੰਦੀਆਂ ਦਾ ਵੀ ਸਾਂਝਾ ਬਣ ਸਕਦਾ ਹੈ। ਇਸ ਤੋਂ ਅੱਗੇ ਸਾਡਾ ਇਹ ਵੀ ਹੈਗਾ ਵੀ ਆ ਵੇਖ ਕੇ SKM ਦਾ ਸੱਦਾ ਇਹ ਬਣੇ, SKM ਦੀ ਮੀਟਿੰਗ ਵੀ ਫੌਰੀ ਤੌਰ ਤੇ ਅਸੀਂ ਸਾਡੇ ਆਗੂਆਂ ਨਾਲ ਰਾਬਤੇ 'ਚ ਲਗਾਤਾਰ ਵੀ ਫੌਰੀ ਮੀਟਿੰਗ ਕਰਕੇ ਇਹਦੇ ਤੇ ਕੋਈ SKM ਵੀ ਸੱਦਾ ਦੇਵੇ ਤੇ ਸੰਘਰਸ਼ ਦਾ ਤੇ ਲਗਾਤਾਰਤਾ ਦਾ ਹੋਵੇ, ਉਹ ਮੁਲਕ ਪੱਧਰ ਤੇ SKM ਦਾ ਹੋਊਗਾ ਸੱਦਾ। ਉਹ ਸਾਡੇ ਯਤਨ ਇੱਕ ਵਾਰੀ ਯਾਨੀ ਸਾਡੀ ਜਥੇਬੰਦੀ ਵੱਲੋਂ BKU ਏਕਤਾ ਉਗਰਾਹਾਂ ਵੱਲੋਂ ਸੱਦਾ ਇਹ।
ਇਹਦੇ ਵਿੱਚ ਕੀ ਤੁਸੀਂ ਸਿਰਫ ਮਤਲਬ ਕਿ ਕੇਂਦਰ ਸਰਕਾਰ ਨੂੰ ਟਾਰਗੇਟ ਤੇ ਰੱਖੋਗੇ ਜਾਂ ਪੰਜਾਬ ਸਰਕਾਰ ਨੂੰ ਵੀ, ਕਿਉਂਕਿ
ਵੇਖੋ ਪੰਜਾਬ ਸਰਕਾਰ ਦੇ ਖਿਲਾਫ ਸਾਡਾ ਅੱਡ ਚੱਲ ਰਿਹਾ, ਉਹ ਸਾਡਾ 24 ਦਾ ਸੱਦਾ ਦਿੱਤਾ ਹੋਇਆ, ਜਿਹੜਾ ਕਿ ਅਸੀਂ ਚੰਡੀਗੜ੍ਹ ਦੇ ਵਿੱਚ ਮੋਰਚਾ ਲਾਉਣਾ। ਪਹਿਲਾਂ ਅਸੀਂ 5 ਰੋਜ਼ਾ ਜ਼ਿਲ੍ਹਾ ਹੈੱਡਕੁਆਟਰ ਦੇ ਲਾ ਚੁੱਕੇ ਹਾਂ। ਇਹ ਤਾਂ ਨਿਰੋਲ ਕੇਂਦਰ ਦੇ ਖਿਲਾਫ ਹੈ, ਕਿਉਂਕਿ ਕੇਂਦਰ ਹੀ ਜ਼ਬਰ ਕਰ ਰਹੀ ਹੈ, ਕੇਂਦਰ ਨਾਲ ਹੀ ਸੰਬੰਧ ਤੇ ਮੰਗਾਂ ਮਸਲੇ ਹੈ, ਦਿੱਲੀ ਅੰਦੋਲਨ ਦੀਆਂ ਮੰਗਾਂ ਦਿੱਲੀ ਸਰਕਾਰ ਦੇ ਨਾਲ ਹੈ ਤਾਂ ਤੇ ਦਿੱਲੀ ਸਰਕਾਰ ਹੀ। ਹਾਂ, ਇਹ ਦਿੱਲੀ
ਸ਼ਿੰਗਾਰਾ ਸਿੰਘ ਜੀ ਇਹ ਸਮਝਿਆ ਜਾਵੇ ਕਿ ਜਿਹੜੇ ਮੌਜੂਦਾ ਗੈਰ ਰਾਜਨੀਤਿਕ ਜਾਂ ਮਜ਼ਦੂਰ ਧਿਰਾਂ ਉੱਥੇ ਲੱਗੀਆਂ, ਉਹਨਾਂ ਦੇ ਹੱਕ ਦੇ ਵਿੱਚ ਤੁਸੀਂ ਇਹ ਰੇਲਾਂ ਰੋਕਣ ਦਾ ਐਲਾਨ ਕੀਤਾ।
ਬਿਲਕੁਲ, ਉਹਨਾਂ ਦੇ ਜੋ ਜ਼ਬਰ ਕੀਤਾ, ਜ਼ਬਰ ਦੇ ਵਿਰੋਧ 'ਚ, ਤੇ ਜਿਹੜੀਆਂ ਮੰਗਾਂ ਮਸਲਿਆਂ ਤੇ ਉਹ ਲੜ ਰਹੇ, ਮੰਗਾਂ ਮਸਲੇ ਸਭ ਦੀਆਂ ਸਾਂਝੀਆਂ, ਕਿਸਾਨੀ ਦੀਆਂ ਮੰਗਾਂ, ਉਹ ਮੰਗਾਂ ਦੀ ਵੀ ਡਟਵੀਂ ਹਮਾਇਤ ਆ ਸਾਡੀ।
ਠੀਕ ਹੈ, ਸਾਡੇ ਕੁਛ ਅੰਦਰਲੇ ਮਤਭੇਦ ਹੋਣ ਕਰਕੇ, ਲੜਾਈ ਦੇ ਵੱਖ-ਵੱਖ ਢੰਗ ਹੋਣ ਕਰਕੇ ਉਹ ਆਪਦੇ ਤੌਰ ਤੇ ਲੜ ਰਹੇ ਆ, ਸਾਰੇ ਲੜ ਹੀ ਰਹੇ ਆ।
ਹੂੰ
SKM ਵੀ ਪਹਿਲਾਂ ਵੀ ਸੱਦਾ ਦਿੰਦਾ ਰਿਹਾ, ਧੁਰ ਤੋਂ ਲੈ ਕੇ ਦਿੱਲੀ ਅੰਦੋਲਨ ਦੇ ਵਿੱਚ ਵੀ ਬਹੁਤ ਸਾਡੀਆਂ ਧਿਰਾਂ, ਖਾਸ ਕਰਕੇ ਅਸੀਂ ਆਜ਼ਾਦ ਤੌਰ ਤੇ ਵੀ ਆਪਦਾ ਲੜਦੇ ਰਹੇ। ਉਹਨੂੰ ਸਭ ਨੂੰ ਅਧਿਕਾਰ ਹੁੰਦਾ, ਹੱਕ ਹੁੰਦਾ, ਆਜ਼ਾਦ ਤੌਰ ਤੇ ਆਪ ਸੰਘਰਸ਼ ਕਰ ਸਕਦੇ, ਉਹਨਾਂ ਦਾ ਅਧਿਕਾਰ ਹੈ, ਇਹ ਕਰਨਾ ਚਾਹੀਦਾ।
ਹੂੰ ਹੂੰ
ਪਰ ਜੇ ਸਰਕਾਰ ਕੋਈ ਆਏ ਨਖੇੜ ਕੇ ਦੇਖੇ ਵੀ ਅਸੀਂ ਇਕੱਲਿਆਂ ਤੇ ਜ਼ਬਰ ਕਰ ਲਾਂਗੇ, ਇਹ ਤਾਂ ਕੋਈ ਵੀ ਬਰਦਾਸ਼ਤ ਨਹੀਂ ਕਰਦਾ।
ਹੂੰ ਹੂੰ
ਇਹ ਜ਼ਬਰ ਦੇ ਵੀ ਖਿਲਾਫ ਹੈ ਤੇ ਉਹਨਾਂ ਮੰਗਾਂ ਮਸਲਿਆਂ ਦੀ ਵੀ ਹਮਾਇਤ ਹੈ ਸਾਡੀ।
ਬਿਲਕੁਲ ਬਿਲਕੁਲ। ਸ਼ਿੰਗਾਰਾ ਸਿੰਘ ਜੀ, ਹੁਣ ਤੁਹਾਡੀਆਂ ਮੰਗਾਂ ਤੇ ਮਸਲਿਆਂ ਦੇ ਉੱਤੇ ਆਪਾਂ ਆਉਂਦੇ ਹਾਂ।
ਜੀ ਜੀ
ਮੋਦੀ ਸਰਕਾਰ ਨੇ ਕਿਹਾ ਸੀਗਾ ਕਿ ਅਸੀਂ ਕਿਸਾਨਾਂ ਦੀ ਆਮਦਨ ਦੁੱਗਣੀ ਕਰਨੀ ਹੈ। ਤੁਸੀਂ ਥੋੜ੍ਹਾ ਜਿਹਾ ਸਾਡੇ ਦਰਸ਼ਕਾਂ ਨੂੰ ਸਮਝਾਓਗੇ ਕਿ ਅੱਜ ਦੇ ਹਾਲਾਤ ਕਿਸਾਨਾਂ ਦੇ ਕਿਵੇਂ ਨੇ, ਆਮਦਨ ਦੇ ਪੱਖੋਂ, ਆਰਥਿਕ ਪੱਖੋਂ, ਜਾਂ ਕਿਸਾਨਾਂ ਦੀਆਂ ਮੰਗਾਂ ਉੱਥੇ ਕਿੱਥੇ ਸਟੈਂਡ ਕਰਦੀਆਂ? ਕੀ ਜਿਵੇਂ ਤੁਸੀਂ MSP ਜਾਂ ਹੋਰ ਮੰਗਾਂ ਦੀ ਗੱਲ ਕਰ ਰਹੇ ਹੋ, ਕੀ ਉਹਦੇ ਨਾਲ ਕਿਸਾਨਾਂ ਦੀ ਆਮਦਨ ਦੇ ਵਿੱਚ ਕਿਵੇਂ ਦਾ ਫਰਕ ਪੈਂਦਾ, ਕਿਸਾਨ ਕਿਵੇਂ ਦੀ ਆਮਦਨ ਦੁੱਗਣੀ ਚਾਹੁੰਦੇ ਨੇ, ਜਾਂ ਮਤਲਬ ਕਿ ਜੋ ਮੋਦੀ ਸਰਕਾਰ ਨੇ ਵਾਅਦੇ ਕੀਤੇ ਸੀਗੇ ਉਹਨਾਂ ਨੂੰ ਤੁਸੀਂ ਨਿੱਜੀ, ਮਤਲਬ ਕਿ ਜਦੋਂ ਆਪਾਂ ਕਿਸਾਨਾਂ ਦੀ ਜ਼ਿੰਦਗੀ ਦੀ ਰੋਜ਼ਮਰਾ ਦੀਆਂ ਲੋੜਾਂ ਦੇ ਉੱਤੇ ਵੇਖੀਏ ਜਾਂ ਉਹਨਾਂ ਦੇ ਖੇਤੀ ਖਰਚਿਆਂ ਦੇ ਉੱਤੇ ਵੇਖੀਏ ਜਾਂ ਲਾਗਤ ਉੱਤੇ ਵੇਖੀਏ, ਉਹਦੇ ਉੱਤੇ ਵੇਖੀਏ, ਉਹਦੇ ਉੱਤੇ ਕਿਵੇਂ ਦਾ ਅਸਰ ਪੈ ਰਿਹਾ ਅੱਜ ਦੇ ਹਾਲਾਤਾਂ 'ਚ?
ਹਾਂਜੀ ਹਾਂਜੀ। ਦੇਖੋ, ਜਿੱਥੋਂ ਤੱਕ 22 ਚ ਆਮਦਨ ਦੁੱਗਣੀ ਕਰਨ ਦਾ ਵਾਅਦਾ ਕੀਤਾ ਸੀ ਜਾਂ ਵੱਡਾ ਐਲਾਨ ਕੀਤਾ ਸੀ ਮੋਦੀ ਦੀ ਸਰਕਾਰ ਨੇ, ਉਹ ਦੁੱਗਣੀ ਤਾਂ ਕੀ ਹੋਣੀ ਹੈ, ਪਹਿਲੀ ਵੀ ਖੁਰ ਗਈ।
ਜੀ। ਹੂੰ
ਲਾਗਤ ਖਰਚੇ ਇੰਨੇ ਵੱਧ ਗਏ, ਲਾਗਤ ਖਰਚਿਆਂ ਮੁਤਾਬਕ ਕੋਈ ਫਸਲ ਦਾ, ਜਿੰਨੀਆਂ ਵੀ ਕਿਸਾਨੀ ਜਿਨਸਾਂ, ਚਾਹੇ ਉਹ ਸਬਜ਼ੀਆਂ ਫਲਾਂ ਤੋਂ ਲੈ ਕੇ ਦੁੱਧ ਦੇ ਰੇਟਾਂ ਤੱਕ ਦੀ, ਕੋਈ ਵੀ ਪਹਿਲੇ ਰੇਟਾਂ ਤੋਂ ਹੋਰ ਸੁੰਗੜ ਗਈ ਉਹਦੀ ਆਮਦਨ ਤਾਂ, ਕਿਉਂਕਿ ਲਾਗਤ ਖਰਚੇ ਵੱਧ ਗਏ।
ਹੂੰ ਹੂੰ
ਉਹਦੇ ਮੁਤਾਬਕ ਫਸਲਾਂ ਦੇ ਪਹਿਲੀ ਗੱਲ ਤਾਂ MSP ਐਲਾਨੀ ਨਹੀਂ ਜਾਂਦੀ। ਬਹੁਤ ਸਾਰੇ ਜਿਹੜਾ ਪਿਆ ਹਜੇ, ਜਿਵੇਂ ਸਬਜ਼ੀਆਂ ਹੈ, ਫਲ ਹੈ, ਦੁੱਧ ਹੈ ਜਾਂ ਹੋਰ ਕਾਰੋਬਾਰ ਹੈ ਜਿਹੜੇ ਨਾਲ ਇਹਦੇ ਸਹਾਇਕ ਧੰਦੇ, ਜਿਨ੍ਹਾਂ ਨੂੰ ਆਪ ਹੀ ਕਿਹਾ ਹੋਇਆ, ਕੇਂਦਰ ਦਾ ਵੀ ਕਹਿੰਦਾ, ਰਾਜ ਸਰਕਾਰਾਂ ਵੀ ਕਹਿੰਦੀਆਂ, ਉਹਨਾਂ ਦੀ ਤਾਂ ਕੋਈ MSP ਨਹੀਂ।
ਹੂੰ ਹੂੰ ਹੂੰ
ਇਸ ਕਰਕੇ ਪਿਛਲੇ ਦਿਨੀ ਅਬੋਹਰ ਦੇ ਵਿੱਚ ਤੁਸੀਂ ਦੇਖਿਆ ਹੋਣਾ, ਅਬੋਹਰ ਦੇ ਵਿੱਚ ਕਿੰਨੂ ਦੇ ਉਤਪਾਦਕਾਂ ਨੂੰ, ਕਿੰਨੂਆਂ ਨੂੰ ਸੜਕਾਂ ਤੇ ਸੁੱਟਣਾ ਪਿਆ।
ਬਿਲਕੁਲ।
ਇਹ ਹਾਲਤ ਪਿਛਲੇ ਦਿਨਾਂ 'ਚ ਅੰਗੂਰਾਂ ਦੀ ਬਣੀ ਹੈ, ਇਹ ਹਾਲਤ ਆਲੂਆਂ ਦੀ ਬਣ ਜਾਂਦੀ ਹੈ, ਇਹ ਹਾਲਤ ਜਾਣੀ ਇਹ ਕਾਰਨ ਕੀ ਹੈ?
ਹੂੰ
ਜਾਣੀ ਜਿੱਥੋਂ ਤੱਕ ਆਪਾਂ ਲਿਹਾਜ਼ੇ ਵੀ ਜਿਹੜਾ ਕਹਿੰਦੇ ਸੀ ਨਾ ਵੀ ਦੁੱਗਣੀ ਆਮਦਨ ਤਾਂ ਦੁੱਗਣੀ ਆਮਦਨ ਤਾਂ ਦੂਰ ਰਹੀ, ਆਮਦਨ ਤਾਂ ਪਹਿਲਾਂ ਵਾਲੀ ਖੁਰ ਗਈ।
ਹੂੰ ਅੱਛਾ, ਮੈਂ ਸ਼ਿੰਗਾਰਾ ਸਿੰਘ ਜੀ, ਮੈਂ ਚਾਹਾਂਗਾ ਕਿ ਥੋੜ੍ਹਾ ਜਿਹਾ ਨਾ ਆਪਾਂ ਦਰਸ਼ਕਾਂ ਨੂੰ ਸਿੱਧੇ ਸ਼ਬਦਾਂ ਵਿੱਚ ਥੋੜ੍ਹਾ ਸਮਝਾਓ।
ਨਾਲ ਉਹਨਾਂ ਦਾ ਜਿਹੜਾ ਵਾਅਦਾ ਸੀ, ਇਹਦਾ ਕਾਰਨ ਇਹੀ ਹੈ। ਹਾਂਜੀ,
ਜੇ ਤੁਸੀਂ ਇੱਕ ਦੋ ਐਗਜ਼ਾਮਪਲਾਂ ਲਈਏ, ਮਤਲਬ ਕਿ ਤੁਹਾਡੀ ਆਮਦਨ ਕਿਵੇਂ ਖੁਰੀ, ਕਿਵੇਂ ਆਮਦਨ ਮਤਲਬ ਦੁੱਗਣੀ ਹੋ ਸਕਦੀ ਹੈ। ਜਿਵੇਂ ਆਪਾਂ ਝੋਨੇ ਤੇ ਕਣਕ ਤੋਂ ਹੀ ਲਾ ਲਓ ਕਿ ਤੁਹਾਨੂੰ MSP ਮਿਲਦੀ ਹੈ, ਉਹਦੇ ਵਿੱਚ ਕਿਹੜੇ ਤੁਹਾਡੇ ਖਰਚੇ ਨੇ ਜਿਹੜੇ ਵੱਧ ਗਏ ਨੇ, ਜੋ ਤੁਹਾਨੂੰ ਚਾਹੀਦਾ ਉਹ ਕੀ ਹੈ, ਉਹਦੇ ਵਿੱਚ ਥੋੜ੍ਹਾ ਜਿਹਾ ਇੱਕ ਦੋ ਫਸਲਾਂ ਦੀ MSP ਤੋਂ ਸਮਝਾਓ।
ਦੇਖੋ, ਜਿਹੜੀ ਮਰਜ਼ੀ ਫਸਲ ਦੀ ਇਹਨਾਂ ਨੇ ਪਿਛਲੇ ਦਿਨਾਂ ਦੇ ਵਿੱਚ ਕਣਕ ਦੇ ਤੇ ਝੋਨੇ ਤੇ ਲਾਗਤ ਖਰਚੇ ਆ ਜਿਹੜੇ ਇਹਨਾਂ ਦੀਆਂ ਯੂਨੀਵਰਸਿਟੀਆਂ, ਜਿਹੜੇ ਖੇਤੀ ਵਿਭਾਗ ਹੈ, ਖੇਤੀਬਾੜੀ ਮਹਿਕਮਾ, ਉਹਨਾਂ ਨੇ ਭੇਜਿਆ ਹੋਇਆ ਹੈ।
ਹੂੰ ਹੂੰ
ਜਿਹੜੀ ਅੱਜ MSP ਮਿਲ ਰਹੀ ਹੈ ਕਣਕ ਤੇ, ਇਹਦੇ ਨਾਲੋਂ ਡੇਢਾ ਪਿਛਲੇ ਸਾਲ ਦਾ ਅੰਕੜਾ ਪਿਆ।
ਹੂੰ ਹੂੰ
ਜਿਹੜੀ ਕਣਕ ਦਾ ਪਿਛਲਾ ਰੇਟ ਸੀਗਾ, ਪਿਛਲੇ ਸਾਲ 'ਚ ਇਹਨਾਂ ਨੇ 2800 ਰੁਪਈਆ ਪ੍ਰਤੀ ਕੁਇੰਟਲ ਇਹਨਾਂ ਨੇ ਭੇਜਿਆ ਸੀ ਇਹ ਲਾਗਤ ਖਰਚਾ ਹੈ, ਇਹਨਾਂ ਮਹਿਕਮੇ ਦੀ ਗੱਲ ਹੈ। ਜੇ ਹੁਣ 2800 ਰੱਬ ਦੀ ਇਹਨਾਂ ਦੀ ਕੇਂਦਰ ਸਰਕਾਰ ਦਾ ਹੀ ਉਦੋਂ ਕਿਸਾਨ ਕਮਿਸ਼ਨ ਬਣਾਇਆ ਸਵਾਮੀਨਾਥਨ, ਡਾਕਟਰ ਸਵਾਮੀਨਾਥਨ ਦੀ ਅਗਵਾਈ ਦੇ ਵਿੱਚ, ਉਹਨੇ ਆਪਦੀ ਸਿਫਾਰਸ਼ਾਂ ਦੇ ਵਿੱਚ ਬਹੁਤ ਜ਼ੋਰ ਨਾਲ ਕਿਹਾ ਵੀ ਲਾਗਤ ਖਰਚੇ ਗਿਣ ਕੇ 50% ਮੁਨਾਫਾ ਜੋੜੋ ਉਹਦੇ 'ਚ। ਹੁਣ ਜੇ ਇਹਨਾਂ ਵਾਲੀ ਗੱਲ ਮੰਨ ਲਈਏ 28 ਨੂੰ ਡੇਢਾ ਕਰੋ, ਕਿੱਥੇ ਜਾਊਗੀ ਸਾਡੇ ਵੀ ਬਣਦਾ ਤਾਂ ਇਹ ਆ ਲਾਗਤ ਖਰਚਿਆਂ ਦੇ ਹਿਸਾਬ ਦੇ ਨਾਲ। ਇਹਦੇ ਨਾਲ ਇੱਕ ਵੱਡਾ ਸਵਾਲ ਹੋਰ ਖੜਾ ਹੋ ਜਾਂਦਾ ਹੈ ਜਦੋਂ ਅਸੀਂ ਇਹ ਗੱਲ ਕਰਦੇ ਹਾਂ, ਖਾਸ ਕਰਕੇ ਖਾਦ ਖੁਰਾਕਾਂ ਦੇ ਮਾਮਲੇ ਦੇ ਵਿੱਚ, ਵੀ ਉਹ ਫਿਰ ਇਹ ਦੁਹਾਈ ਲਾਉਂਦੇ ਆ ਉਹਨਾਂ ਲੋਕਾਂ ਦੀ ਜਿਹੜੇ ਲੋੜਵੰਦ ਲੋਕ ਆ, ਅਨਾਜ ਖਾਣ ਵਾਲੇ ਆ, ਵੀ ਖਾਦ ਖੁਰਾਕਾਂ ਦੇ ਰੇਟ ਵੱਧ ਜਾਣਗੇ। ਉਹ PDS ਕਾਹਦੇ ਵਾਸਤੇ ਬਣਾਈ ਹੋਈ ਹੈ? ਉਹਦੇ ਰਾਹੀਂ ਲੋੜਵੰਦਾਂ ਨੂੰ ਸਸਤੇ ਅਨਾਜ ਮੁਹੱਈਆ ਕਰਾਉਣ, ਉਹਨਾਂ ਨੂੰ ਉਹਦੇ ਤੇ ਸਬਸਿਡੀਆਂ ਦੇਣ। ਇਸ ਕਰਕੇ ਜਾਣੀ ਆਮਦਨ ਦਾ ਮਾਮਲਾ ਆਈ ਦੂਜੀ ਫਸਲ ਤੇ ਹੈ, ਝੋਨੇ ਦੀ ਫਸਲ ਤੇ, ਸਾਰੀਆਂ ਫਸਲਾਂ ਤੇ ਹੈ। ਇੱਕ ਗੱਲ ਇਹ, ਪਹਿਲੀ ਗੱਲ ਇਹ ਹੈਗੀ ਹੈ ਵੀ ਸਵਾਮੀਨਾਥਨ ਆਪ ਕਹਿ ਰਿਹਾ ਇਹਨਾਂ ਦਾ, ਉਹਦੇ ਮੁਤਾਬਕ ਕਰ ਦੇਣ ਜੇ ਉਹ ਤਾਂ ਡੂਢਾ ਕਹਿੰਦਾ, ਦੁੱਗਣੀ ਤਾਂ ਦੂਰ ਦੀ ਰਹੀ, ਵੀ ਲਾਗਤ ਖਰਚੇ ਗਿਣ ਲਓ ਉਹਦੇ ਲਾਗਤ ਖਰਚੇ ਤੋਂ ਡੂਢਾ MSP rate ਕਰੋ ਤੇ ਉਹਦੀ ਕਾਨੂੰਨ ਦੀ ਗਾਰੰਟੀ ਹੋਵੇ ਖਰੀਦਣ ਦੀ। ਹੁਣ ਮੰਨ ਲਓ 23 ਫਸਲਾਂ ਤੇ ਐਲਾਨ ਤਾਂ ਕਰ ਦਿੰਦੇ ਆ ਇਹ, ਪਰ ਖਰੀਦ ਤਾਂ ਦੋ ਫਸਲਾਂ ਤੇ ਹੁੰਦੀ ਆ ਨਾ, ਝੋਨੇ ਦੀ ਤੇ ਕਣਕ ਦੀ, ਉਹ ਵੀ ਦੋ ਸੂਬਿਆਂ 'ਚ।
MSP ਕਿੰਨੀ ਹੈ ਸ਼ਿੰਗਾਰਾ ਸਿੰਘ ਜੀ?
ਹੈ ਜੀ,
ਇਸ ਵੇਲੇ ਕਣਕ ਤੇ ਝੋਨੇ 'ਚ MSP ਕਿੰਨੀ ਹੈ?
MSP ਇਹਦੇ 'ਚ 2100 ਰੁਪਈਆ ਕਣਕ ਦੀ, ਇਹ ਇਹਦੇ ਲਗਭਗ ਹੀ ਬਸ ਝੋਨੇ ਦੀ ਹੈ,
ਇਹਦੇ ਲਗਭਗ ਝੋਨੇ ਦੀ, ਮਤਲਬ ਕਿ ਰਿਕਮੈਂਡ ਕੀਤੀ 2800 ਦੇ ਕਰੀਬ, ਪਰ ਦੇ 2100 ਰਹੇ ਨੇ।
ਇਹ ਇਹਨਾਂ ਦੇ ਆਪਦੇ ਅੰਕੜੇ ਆ, ਜਿਹੜਾ ਖੇਤੀ ਵਿਭਾਗ ਨੇ ਜਿਹੜਾ ਲਾਗਤ ਕੀਮਤ ਕਮਿਸ਼ਨ ਬਣਾਇਆ ਹੋਇਆ, ਉਹਨੇ ਸਿਫਾਰਸ਼ਾਂ ਭੇਜੀਆਂ ਹੋਈਆਂ,
ਉਹਦੇ ਮੁਤਾਬਕ ਵੀ ਨਹੀਂ ਚੱਲ ਰਹੇ,
ਉਹਦੇ ਮੁਤਾਬਕ ਵੀ ਲਾਗਤ ਖਰਚੇ ਵੀ ਨਹੀਂ ਪੂਰੇ ਕਰਦੇ ਇਹ। ਆਮਦਨ ਤਾਂ ਗਾਂਹ ਦੀ ਆ ਗੱਲ ਵੀ ਆਮਦਨ ਦੁੱਗਣੀ ਕਰਨ ਦੀ ਤਾਂ ਇਹ ਜਿਹੜੇ ਇਹ ਹੁਣ MSP ਦਿੰਦੇ ਆ, ਇਹਦੇ ਤਾਂ ਲਾਗਤ ਖਰਚੇ ਵੀ ਨਹੀਂ ਪੂਰੇ ਹੁੰਦੇ। ਅਸੀਂ ਬੈਠੇ ਆ ਵੀ ਇਹਨਾਂ ਨੂੰ ਉਹ ਜਦੋਂ ਸਾਡਾ ਨਰਮੇ ਦਾ ਘੋਲ ਚੱਲਦਾ ਸੀ, ਨਰਮੇ ਤੇ ਅਸੀਂ ਲਾਗਤ ਖਰਚੇ ਮੁਤਾਬਕ 40,000 ਰੁਪਈਆ 2015 ਦੇ ਵਿੱਚ ਪ੍ਰਤੀ ਏਕੜ ਦਾ ਮੰਗਦੇ ਸੀ ਵੀ ਇਹਦੇ ਨਾਲ ਘਰ ਪੂਰੇ ਹੋਊ ਮਸਾਂ ਉਹ ਅੰਕੜੇ ਲੈ ਆਏ, ਅੰਕੜੇ ਲਿਆ ਕੇ ਸਾਡੇ ਨਾਲ ਬਹਿ ਗਏ, ਖੇਤੀ ਮਾਹਰ ਬੈਠੇ, ਮੈਂ ਉਸ ਮੀਟਿੰਗ ਦੇ ਵਿੱਚ ਆ, ਉਹਦੇ ਵਿੱਚ ਜਦੋਂ ਅਸੀਂ ਪੇਸ਼ ਕਰਿਆ ਵੀ 40,000 ਅਸੀਂ ਸਿੱਧ ਕਰ ਦਿਆਂਗੇ, ਜਦੋਂ ਅਸੀਂ ਸਿੱਧ ਕਰਿਆ, ਜਦੋਂ ਉਹ ਅੰਕੜੇ ਲੈ ਕੇ ਆ ਗਏ, ਉਹਨਾਂ ਨੇ ਸਾਡੇ ਨਾਲੋਂ 2000 ਰੁਪਈਆ ਵੱਧ ਲਿਆਂਦਾ।
ਜੀ।
ਜਦੋਂ ਉਹ ਘੱਟ ਕਰਿਆ ਉਹਨਾਂ ਨੇ, ਜਿਹੜਾ ਜਿਵੇਂ ਹੁਣ ਆਪਾਂ ਅੰਦਾਜ਼ਾ ਲਾ ਲਈਏ ਵੀ ਜ਼ਮੀਨ ਦਾ ਠੇਕਾ ਹੈ 40,000 ਨੂੰ ਮੰਨ ਲਈਏ, ਇੱਕ ਫਸਲ ਦਾ 20,000 ਹੋ ਗਿਆ ਉਹਨਾਂ ਨੇ 22,500 ਰੁਪਈਏ ਦਾ ਖਰਚਾ ਸਾਡੇ ਮੂਹਰੇ ਲਿਆ ਕੇ ਧਰਤਾ ਵੀ ਆਹ ਬਣਦਾ 22,500 ਲਾਗਤ ਖਰਚਾ, ਤਾਂ ਯਾਰ ਤੁਸੀਂ ਕਹੀ ਜਾਂਦੇ ਹੋ 40,000।
ਜੀ। 40,000।
ਅਸੀਂ ਕਿਹਾ ਵੀ ਠੀਕ ਆ, ਆਹ ਮੰਨਦੇ ਹੋ ਤੁਸੀਂ? ਮੰਨ ਗਏ। ਅਸੀਂ ਆਖਿਆ ਵੀ ਇੱਕ ਮੋਟੀ ਰਕਮ ਹੈ ਨਾ ਜਿਹੜੀ ਤੁਸੀਂ ਪਾਈ ਨਹੀਂ, ਮੋਟੀ ਇੱਕ ਕਲਮ ਰਹਿ ਗਈ, ਉਹ ਦੱਸੋ। ਅੱਜ ਔਸਤ ਜ਼ਮੀਨ ਦਾ ਠੇਕਾ ਲਾਓ, ਉਹ ਤਾਂ 60-70 ਤੱਕ ਵੀ ਹੈ, ਔਸਤ ਕੱਢ ਲਓ 40,000 ਦੀ, 40,000 ਅੱਧ ਪਾ ਲਓ, ਅਸੀਂ ਤਾਂ 40 ਮੰਗਦੇ ਹਾਂ, ਤੁਹਾਡਾ 42.5 ਬਣ ਗਿਆ।
ਬਿਲਕੁਲ।
ਜਿਹੜੇ ਉਹਨਾਂ ਦੀਆਂ ਅੱਖਾਂ ਅੱਡੀਆਂ ਰਹਿ ਗਈਆਂ, ਉਹਨਾਂ ਦੀਆਂ ਅੱਖਾਂ ਖੁੱਲ ਗਈਆਂ ਵੀ ਗੱਲ ਤੁਹਾਡੀ ਠੀਕ ਹੈ, ਅਸੀਂ ਗਲਤ ਹੈ। ਆਏ ਦਲੀਲਾਂ ਦੇ ਨਾਲ ਜਦੋਂ ਬੈਠਾਂਗੇ ਅਸੀਂ ਹਰ ਥਾਂ ਤੇ, ਹਰ ਮੇਜ਼ ਤੇ, ਹਰ ਗੱਲਬਾਤ ਤੇ ਇਹਨਾਂ ਨੂੰ ਝੂਠੇ ਕੀਤਾ, ਝੁਠਲਾ ਨਹੀਂ ਸਕਦੇ। ਇਹ ਤਾਂ ਸਰਕਾਰਾਂ ਮੰਨੀਆਂ ਹੋਈਆਂ।
ਹੂੰ।
ਉਦੋਂ ਬਾਦਲ ਸਾਹਿਬ ਨਾਲ ਪਹਿਲਾਂ ਉਦੋਂ ਚੱਲੀ ਗੱਲ ਵੀ ਲਾਗਤ ਖਰਚੇ, ਉਹ ਕਹਿੰਦਾ ਵੀ ਲਾਗਤ ਖਰਚੇ ਦੇ ਮੁਤਾਬਕ ਤਾਂ ਠੀਕ ਆ, ਅਸੀਂ ਦੇ ਨਹੀਂ ਰਹੇ ਤਾਂ ਕੁਛ ਸਹੂਲਤ ਦਿੰਦੇ ਆ।
ਹੂੰ।
ਆਈ ਚੰਨੀ ਵੇਲੇ ਜਦੋਂ 17,000 ਲਿਆ ਸੀ, ਉਦੋਂ ਵੀ ਚੰਨੀ ਕਹਿੰਦਾ ਵੀ ਇਹ ਗੱਲ ਮੁੱਖ ਮੰਤਰੀ ਜੀ ਕਹਿੰਦਾ ਵੀ ਅਸੀਂ ਇਹਦੇ ਨਾਲ ਤਾਂ ਥੋੜਾ ਬਾਲਾ ਵੀ ਤੁਹਾਡੀ ਗਾਂਹ ਵਾਲੀ ਫਸਲ ਵਿਕਦੇ ਅਸੀਂ ਉਹ ਪੂਰਾ ਤਾਂ ਨਹੀਂ ਕਰ ਰਹੇ, ਵੀ ਗਾਂਹ ਵਾਲੀ ਫਸਲ 'ਚ ਸਹਾਈ ਹੋ ਜੇ ਕਿਸਾਨ ਨੂੰ, ਅਸੀਂ ਤਾਂ ਉਹਨਾਂ ਕੁ ਮੁਆਵਜ਼ਾ ਦਿੰਦੇ ਆ।
ਹੂੰ। ਹੂੰ।
ਆ ਹੁਣ ਵੀ ਕਣਕ ਦਾ ਮੁਆਵਜ਼ਾ 6800 ਰੁਪਈਆ ਦਿੱਤਾ, ਐਲਾਨ 15,000 ਦਾ ਕਰਕੇ ਵੀ 100% ਆ 15,000 ਦਾ, ਉਹ ਜੇ 50% ਨਹੀਂ 7.5 ਬਣਦਾ, ਉਹ 7.5 ਵੀ ਨਹੀਂ ਦਿੰਦੇ, ਉਹ 68,000 ਦੇ 6800 ਦਿੰਦੇ ਆ।
ਜੀ। ਹੂੰ। ਹੂੰ।
ਜਾਣੀ ਐ ਸਾਰੀਆਂ ਗੱਲਾਂ ਤੇ ਇਹ ਠੋਸ ਪਈਆਂ।
ਬਿਲਕੁਲ।
ਇਹ ਗੱਲਾਂ ਨੂੰ ਕਰਨ, ਇਹ ਗਰੰਟੀ ਕਰਨ ਜਿਹੜਾ ਅਸੀਂ MSP ਦੀ ਕਹਿੰਦੇ ਆ ਗੱਲ। ਹੁਣ ਜਿਹੜੀਆਂ ਜਿੱਥੋਂ ਤੱਕ ਆ ਇਹ ਮੰਗਾਂ ਮਸਲਿਆਂ ਦਾ ਸਵਾਲ, ਸਭ ਤੋਂ ਪਹਿਲੀ ਮੰਗ ਇਹ 'ਚ ਪਾਈ ਹੋਈ ਹੈ ਵੀ ਜਿੰਨਾ ਚਿਰ WTO ਤੋਂ ਬਾਹਰ ਨਹੀਂ ਆਉਂਦਾ ਸਾਡਾ ਦੇਸ਼, ਓਨਾ ਚਿਰ ਸਾਡੀ ਖੇਤੀ ਤਰੱਕੀ ਕਰ ਨਹੀਂ ਸਕਦੀ।
ਹੂੰ।
ਹੋਰ ਅਦਾਰੇ ਵੀ ਹੈ, ਕਿਉਂਕਿ ਜਿਹੜੀ ਇਹ ਨਿੱਜੀਕਰਨ ਦੀ ਨੀਤੀ ਹੈ ਨਾ, ਨਿੱਜੀਕਰਨ ਪ੍ਰਾਈਵੇਟੇਸ਼ਨ ਕੀਤਾ ਜਾ ਰਿਹਾ ਸਾਰੇ ਕੁਛ ਦਾ, ਉਹ ਜਕੜ ਪੰਜਾ ਟੁੱਟੇ ਬਿਨਾਂ ਕੋਈ ਅਦਾਰਾ, ਕੋਈ ਖੇਤੀ ਸਮੇਤ ਖੇਤੀ ਆਜ਼ਾਦ ਹੀ ਨਹੀਂ ਹੋ ਸਕਦੀ।
ਹੂੰ। ਹੂੰ। ਹੂੰ।
ਇਸ ਕਰਕੇ ਪਹਿਲੀ ਮੰਗ ਹੀ ਦਿੱਲੀ ਅੰਦੋਲਨ ਦੀ ਇਹ ਹੈਗੀ ਹੈ ਵੀ WTO ਤੋਂ ਬਾਹਰ ਆਓ।
ਬਿਲਕੁਲ।
ਦੂਜੀ ਮੰਗ MSP ਦਿਓ ਸਵਾਮੀਨਾਥਨ ਦੀਆਂ ਸਿਫਾਰਸ਼ਾਂ ਮੁਤਾਬਕ।
ਹੂੰ।
ਇਹਦੇ ਨਾਲ ਹੀ ਵੀ ਕਾਨੂੰਨੀ ਗਰੰਟੀ ਕਰੋ ਵੀ ਉਹਦੀ ਖਰੀਦ ਹੋਵੇ। ਹੁਣ ਖਰੀਦ ਦੀ ਐਲਾਨ ਕਰ ਦਿੰਦੇ ਆ, ਪਰ ਖਰੀਦ ਤਾਂ ਹੁੰਦੀ ਨਹੀਂ। ਖਰੀਦ ਇਕੱਲੀ ਝੋਨੇ ਤੇ ਕਣਕ ਤੇ, ਉਹ ਵੀ ਦੋ ਸੂਬਿਆਂ 'ਚ ਹੈ।
ਹੂੰ।
ਪੂਰੇ ਮੁਲਕ ਦੇ ਅੰਦਰ ਸਾਰੀਆਂ ਫਸਲਾਂ ਤੇ MSP ਮਿੱਥ ਕੇ ਉਹਦੀ ਕਾਨੂੰਨੀ ਗਰੰਟੀ ਹੋਵੇ ਖਰੀਦ ਦੀ, ਫੇਰ ਬਣੂਗੀ ਗੱਲ ਕਿਸਾਨੀ ਨੂੰ ਤਾਂ।
ਹੂੰ। ਤੁਸੀਂ ਸ਼ਿੰਗਾਰਾ ਸਿੰਘ ਜੀ, ਲਗਾਤਾਰ ਤੁਹਾਡੀਆਂ ਜਥੇਬੰਦੀਆਂ ਇਹ ਗੱਲ, ਕੱਲ੍ਹ ਉਗਰਾਹਾਂ ਸਾਹਿਬ ਨਾਲ ਵੀ ਗੱਲ ਹੋ ਰਹੀ ਸੀ ਕਿ ਕਾਰਪੋਰੇਟ ਦੇ ਚੁੰਗਲ ਚੋਂ ਬਾਹਰ ਆਓ।
ਹਾਂਜੀ
WTO ਚੋਂ ਬਾਹਰ ਆਉਣ ਦਾ ਰਸਤਾ ਕੀ ਤੁਸੀਂ ਮਤਲਬ ਕੋਈ ਦੱਸ ਰਹੇ ਹੋ ਸਰਕਾਰ ਨੂੰ? ਕੋਈ ਖਰੜਾ ਹੈ ਤੁਹਾਡੇ ਕੋਲ ਕਿ ਮਤਲਬ ਕਿ ਉਹਦੇ ਨਾਲ ਮੁਲਕ ਦੀ ਆਰਥਿਕਤਾ ਤੇ ਸੱਟ ਲੱਗਦੀ ਹੈ?
ਬਿਲਕੁਲ ਬਿਲਕੁਲ। ਅਸੀਂ ਜਦੋਂ ਪੰਜਾਬ ਸਰਕਾਰ ਨੇ ਖੇਤੀ ਨੀਤੀ ਬਣਾਉਣ ਦੀ ਗੱਲ ਕਰੀ ਹੈ, ਅਸੀਂ ਲਿਖਤੀ ਖਰੜਾ ਦੇ ਕੇ ਆਏ ਹਾਂ।
ਹੂੰ।
ਪੰਜਾਬ ਸਰਕਾਰ ਨਾਲ ਸੰਬੰਧਿਤ ਮੰਗਾਂ ਦੇ ਵਿੱਚ ਅਸੀਂ ਪਾਇਆ ਹੋਇਆ ਵੀ ਆਹ ਸਾਡੇ ਖਰੜੇ ਤੇ ਅਮਲ ਕਰ ਲਓ।
ਹੂੰ।
ਜਿਹੜੀ ਇੱਥੋਂ ਦੀ ਖੇਤੀ ਹੈ, ਪੰਜਾਬ ਦੀ ਖੇਤੀ, ਇਹ ਉਹ ਮੰਨਦੇ ਆ ਵੀ ਸਾਡੀ ਖੇਤੀ ਗੁਲਾਮ ਹੋ ਗਈ ਕਾਰਪੋਰੇਟਾਂ ਦੀ, ਉਹਨਾਂ ਕੰਪਨੀਆਂ ਦੀ, ਵੀ ਇਹ ਗੁਲਾਮੀ ਦੇ ਜੂੜੇ ਚੋਂ ਕੱਢਣਾ ਤਾਂ ਫਿਰ ਉਹਦੇ ਚੋਂ ਬਾਹਰ ਆਉਣਾ ਪਊ, ਕਿਉਂਕਿ ਉਹਦੇ ਤੇ ਸ਼ਰਤਾਂ ਮੜ੍ਹਦੇ ਆ ਨਾ।
ਹੂੰ। ਹੂੰ।
ਸੰਸਾਰ ਬੈਂਕ ਕੋਲੇ ਜਦੋਂ ਸਾਡੀ ਕੋਈ ਸਰਕਾਰ ਕਰਜ਼ਾ ਲੈਣ ਜਾਂਦੀ, ਉਹ ਨਾਲ ਸ਼ਰਤਾਂ ਮੜ੍ਹਦੇ ਆ ਵੀ ਆਹ ਨੀਤੀਆਂ ਲਾਗੂ ਕਰੋਗੇ, ਆਹ ਪ੍ਰਾਈਵੇਟੇਸ਼ਨ ਇਹਦਾ ਕਰੋਗੇ, ਆਹ ਅਦਾਰੇ ਸਾਨੂੰ ਸੰਭਾਓਗੇ।
ਹੂੰ। ਹੂੰ। ਹੂੰ।
ਐਂ ਜਕੜ ਪੰਜਾ ਉਹਨਾਂ ਦਾ। ਜਿੰਨਾ ਚਿਰ ਇਹ ਗੁਲਾਮੀ ਦਾ ਜੂੜਾ ਨਹੀਂ ਗਲੋਂ ਲਹਿੰਦਾ, ਖੇਤੀ ਵਿਕਸਿਤ ਹੋ ਹੀ ਨਹੀਂ ਸਕਦੀ ਇੱਥੇ।
ਹੂੰ।
ਸੋ ਇਸ ਕਰਕੇ ਸਾਡਾ ਤਾਂ ਰਾਹ ਦੱਸਿਆ ਹੋਇਆ, ਬਹੁਤ ਸਾਫ਼ ਦੱਸਿਆ ਹੋਇਆ।
ਤੇ ਮਤਲਬ ਕਿ ਜਿਵੇਂ ਉਦੋਂ ਪਿਛਲੀ ਵਾਰੀ ਕਿਸਾਨੀ ਅੰਦੋਲਨ ਵੇਲੇ ਵੀ ਇਹੀ ਗੱਲ ਹੋਈ ਸੀ, ਅੱਜ ਵੀ ਇਹੀ ਗੱਲ ਹੋ ਰਹੀ ਆ। ਤੁਹਾਨੂੰ ਲੱਗਦਾ ਹੈ ਮਤਲਬ ਕਿ ਇਹ ਸਰਕਾਰਾਂ ਲਈ ਇੰਨਾ ਸੁਖਾਲਾ ਹੁੰਦਾ ਹੈ ਕਿ ਉਹ WTO ਚੋਂ ਬਾਹਰ ਆ ਜਾਣ? ਕੀ ਇਹਦੇ ਲਈ ਕੋਈ ਲੰਮਾ ਰੋਡ ਮੈਪ ਤੁਸੀਂ ਦੱਸ ਰਹੇ ਹੋ ਕਿ ਇੱਦਾਂ ਇੱਦਾਂ ਕਰਕੇ ਆਹ ਨੀਤੀਆਂ ਬਣਾਓ, ਹੌਲੀ ਹੌਲੀ ਇੱਦਾਂ ਬਾਹਰ ਆਇਆ ਜਾ ਸਕਦਾ ਆ?
ਅਸਲ ਗੱਲ ਤਾਂ ਜੀ ਉਦੋਂ ਤੋਂ ਜੁੜੀ ਹੋਈ ਹੈ ਜਦੋਂ ਇੱਥੇ ਆਜ਼ਾਦੀ ਵਾਲੀ ਗੱਲ ਚੱਲੀ ਹੈ, ਆਜ਼ਾਦੀ ਲਹਿਰ ਚੱਲੀ ਹੈ। ਇੱਕ ਪਾਸੇ 46 'ਚ ਸਾਡੀਆਂ ਜਥੇਬੰਦੀਆਂ ਜਿਹੜੀਆਂ ਇਸ ਤਰ੍ਹਾਂ ਲੜ ਰਹੀਆਂ, ਉਹਨਾਂ ਦੀ ਸਮਝ ਇਹ ਹੈਗੀ ਆ ਵੀ ਅਸਲ ਵਿੱਚ ਆਜ਼ਾਦੀ ਨਹੀਂ ਆਈ, ਇਹ ਉਹੀ ਚੋਰ ਗੁਲਾਮੀ ਹੈ, ਇਹ ਇੱਕ ਸਮਝੌਤਾ ਹੋਇਆ। ਉਸੇ ਤਰ੍ਹਾਂ ਦੇਸ਼ ਵੀ ਗੁਲਾਮ ਆ, ਸਾਡੇ ਅਦਾਰੇ ਵੀ ਗੁਲਾਮ ਆ, ਉਹਦੀ ਕੜੀ ਹੈ। ਜੇ ਆਜ਼ਾਦ ਤੌਰ ਤੇ ਤੁਸੀਂ ਆਪਦੇ ਤੌਰ ਤੇ ਆਪਦੇ ਪੈਰਾਂ ਤੇ ਖੜੇ ਹੋਣਾ, ਸਾਰੇ ਫੈਸਲੇ ਆਪ ਕਰਨੇ ਪੈਣਗੇ ਫਿਰ। ਇਹੀ ਮਤਲਬ WTO ਤੋਂ ਆਉਣ ਦਾ। ਉਹ 'ਚ ਤੁਸੀਂ ਉਹੋ ਜਿਹਾ ਰਾਬਤਾ ਰੱਖ ਸਕਦੇ ਹੋ, ਜਿਹੜੀ ਸਾਡੀ ਕੰਮ ਦੀ ਗੱਲ ਹੈ ਉਹਨੂੰ ਅਸੀਂ ਪੱਲੇ ਬੰਨ੍ਹ ਲਾਂਗੇ, ਜਿਹੜੀ ਨਹੀਂ ਕੰਮ ਦੀ ਉਹਨੂੰ ਅਸੀਂ ਠੁਕਰਾਵਾਂਗੇ ਵੀ ਇਹ ਤਾਂ ਸਾਡੇ ਦੇਸ਼ ਦੇ ਹਿੱਤ 'ਚ ਨਹੀਂ। ਤੁਹਾਨੂੰ ਹੋਰ ਸੌਖੇ ਤਰੀਕੇ ਨਾਲ ਸਮਝਾਵਾਂ, ਜਦੋਂ ਇਰਾਕ ਦੇ ਉੱਤੇ ਹਮਲਾ ਕੀਤਾ america ਨੇ, ਉਦੋਂ ਲੰਗੜਾ ਬਹਾਨਾ ਤਾਂ ਇਹ ਬਣਾਇਆ ਨਾ ਵੀ america ਇਰਾਕ ਕੋਲੇ ਹਥਿਆਰ ਹੈ, ਪਰ ਅਸਲੀ ਗੱਲ ਉਹਨੇ ਉਹ ਗੱਲ ਨਹੀਂ ਮੰਨੀ। ਆਪਦੇ ਜਿਹੜੇ ਤੇਲ ਦੇ ਭੰਡਾਰ ਸੀ ਉਹਨਾਂ ਦਾ ਨਿੱਜੀਕਰਨ ਨਹੀਂ ਕੀਤਾ ਵੀ ਇਹ ਤਾਂ ਕੌਮੀਕਰਨ ਰਹੂ। ਇਹ ਸਾਡੀਆਂ ਸਰਕਾਰਾਂ ਕਿਉਂ ਨਹੀਂ ਸਕਦੀਆਂ ਵੀ ਇਹ ਸਾਡੇ ਕੌਮੀ ਸਾਧਨ ਹੈ ਜਿਹੜੇ, ਇਹ ਸਾਡੀ ਕੌਮ ਦੀ ਇਜਾਰੇਦਾਰੀ ਹੈ, ਇਜਾਰੇਦਾਰੀ ਕੌਮ ਦੀ ਰਹੂ, ਇਹਦੇ ਤੇ ਜਕੜ ਪੰਜਾ ਕਿਉਂ ਅਸੀਂ ਦੂਜਿਆਂ ਦਾ ਮੰਨੀਏ? ਅਸੀਂ ਉਹਨੂੰ ਆਧਾਰ ਬਣਾ ਕੇ ਸਾਰਾ ਕੁਝ ਕਰਾਂਗੇ। ਇਹ ਸਿੱਧਾ ਸਪਸ਼ਟ ਰਾਹ ਪਿਆ ਇਸ ਗੱਲ ਤੇ।
ਤੁਸੀਂ ਇਹਨਾਂ ਹਾਲਾਤਾਂ 'ਚ ਮਤਲਬ ਕਿ ਕਾਰਪੋਰੇਟ ਪੱਖੀ ਜਦੋਂ ਸਰਕਾਰਾਂ ਜਾਂਦੀਆਂ, ਤੁਸੀਂ ਪਿਛਲੀ ਸਰਕਾਰ ਜੋ ਮਤਲਬ ਕਿ ਕਾਂਗਰਸ ਦੀ ਰਹੀ ਉਹਨਾਂ ਦੇ ਕਾਰਜਕਾਲ ਨੂੰ ਉਹ 70 ਸਾਲ ਉਹ ਕਹਿੰਦੇ ਇਹਨਾਂ ਨੇ ਹੰਢਾਏ, ਆਹ ਕੁਝ ਕੀਤਾ ਮੁਲਕ ਨਾਲ, ਤੇ ਇਹਨਾਂ ਦੇ 10 ਸਾਲਾਂ ਨੂੰ ਤੁਸੀਂ ਕਿਵੇਂ ਕੰਪੈਰੀਜ਼ਨ ਕਰਦੇ ਹੋ? ਕਿਉਂਕਿ rahul gandhi ਨੇ ਹੁਣ ਕਿਹਾ ਕਿ ਅਸੀਂ MSP ਤੇ ਗਰੰਟੀ ਕਾਨੂੰਨ ਬਣਾ ਕੇ ਤੁਹਾਨੂੰ ਦਿਆਂਗੇ, ਅਸੀਂ ਗਰੰਟੀ ਲੈਂਦੇ ਹਾਂ ਇਸ ਗੱਲ ਦੀ।
ਦੇਖੋ ਅਸੀਂ
ਇਹਨਾਂ ਨੂੰ ਕਿਵੇਂ ਕਾਰਪੋਰੇਟ ਨਾਲੋਂ ਵੱਖਰਾ ਵੇਖਦੇ ਹੋ? ਕਿਉਂਕਿ ਕਾਰਪੋਰੇਟ ਦਾ ਗਲਬਾ ਤਾਂ ਲਗਾਤਾਰ ਵੱਧਦਾ ਜਾ ਰਿਹਾ, ਉਹ ਗਾਂਹ ਵੀ ਵਧੇਗਾ।
ਨਹੀਂ, ਵੱਖਰਾ ਹੈ ਹੀ ਨਹੀਂ। ਅਸੀਂ ਕਹਿੰਦੇ ਇਹ ਤਾਂ ਇੱਕ ਚੋਣ ਜੁਮਲਾ ਹੈ ਉਹਨਾਂ ਦਾ, ਕਿਉਂਕਿ 24 ਵਾਲੀਆਂ ਚੋਣਾਂ ਸਿਰ ਤੇ ਹੈ। ਸਾਡਾ ਤਾਂ ਬਹੁਤ ਸਾਫ਼ ਨਿਰਣਾ ਹੈ। ਅਸੀਂ ਤਾਂ ਜਦੋਂ ਨਵੀਂ ਤੀਜੇ ਬਦਲ ਦੇ ਉਭਾਰਨ ਦੀ ਗੱਲ ਕੀਤੀ ਆ ਆਪ ਵਾਲਿਆਂ ਨੇ, ਉਦੋਂ ਵੀ ਅਸੀਂ ਬਰਨਾਲੇ ਦੇ ਵਿੱਚ ਵੱਡੀ ਰੈਲੀ, ਲੋਕ ਕਲਿਆਣ ਰੈਲੀ ਦਾ ਨਾਂ ਦਿੱਤਾ ਸੀ ਉਹਨੂੰ। ਅਸੀਂ ਤਾਂ ਉਹਦੇ 'ਚ ਐਲਾਨ ਕੀਤਾ ਸੀ ਵੀ ਵੱਖਰਾ ਇਹਨਾਂ ਦਾ ਕੁਝ ਨਹੀਂ ਹੋਣਾ, ਇਹ ਤੁਹਾਨੂੰ ਥੋੜੇ ਚਿਰ 'ਚ ਹੀ ਦੂਜਿਆਂ ਨੂੰ ਚੰਗਾ ਕਹਾ ਦੇਣਗੇ। ਤੇ ਆ ਇਹਨਾਂ ਨੂੰ ਹਜੇ 2 ਸਾਲ ਪੂਰੇ ਹੋਏ ਨਹੀਂ, 20 ਮਹੀਨੇ ਹੋਏ ਆ। 20 ਮਹੀਨਿਆਂ 'ਚ ਸੱਥਾਂ ਦੀ ਚਰਚਾ ਸੁਣ ਲਓ, ਸਾਰੇ ਸੱਥਾਂ ਦੇ ਵਿੱਚ ਚਰਚਾ ਚੱਲ ਪਈ ਹੈ, ਦੂਜਿਆਂ ਨੂੰ ਚੰਗੇ ਕਹਾਤਾ, ਇਹ ਤਾਂ ਉਹਨਾਂ ਨੂੰ ਵੀ ਮਾੜਾ ਨਿਬੜਿਆ ਵੀ ਇਹ ਜਿਹੜਾ ਕਹਿੰਦਾ ਸੀ ਬਦਲ ਦੇਵਾਂਗੇ, ਬਦਲਿਆ ਇੱਥੇ ਕੀ ਹੈ? ਹੋਰ ਸਾਰੀਆਂ ਚੀਜ਼ਾਂ ਤੇ ਸਕੰਜੇ ਕੱਸਤੇ। ਜਿਹੜਾ ਵਰਗ ਕਿਹੜਾ ਕਿਤੇ ਜਿਹੜਾ ਅੱਜ ਲੜਾਈ ਦੇ ਮੈਦਾਨ 'ਚ ਨਹੀਂ, ਹਰ ਵਰਗ ਸੜਕਾਂ ਤੇ ਹੈ। ਇਸ ਕਰਕੇ ਅਸੀਂ ਕਿਸੇ ਨੂੰ ਵੱਖਰਾ ਨਹੀਂ ਸਮਝਦੇ, ਨਾ ਕਾਂਗਰਸ ਨੂੰ, ਨਾ ਅਕਾਲੀਆਂ ਨੂੰ, ਜਾਂ ਜਿੰਨੀਆਂ ਵੀ ਲੋਕ ਵੋਟ ਪਾਰਟੀਆਂ ਸਾਰੀਆਂ ਉੱਥੇ ਮੋਹਰ ਲਾ ਕੇ ਆਉਂਦੀਆਂ, ਸਿਰਫ ਲੋਕਾਂ ਦਾ ਵਿਖਾਵਾ ਕਰਦੀਆਂ। ਇਹ ਪਿਛਲਾ ਇਹਨਾਂ ਦਾ ਇਤਿਹਾਸ ਪਿਆ ਹੈ। ਪਹਿਲਾਂ ਇਹ ਆਪਦਾ ਮੋਦੀ ਦਾ ਆਈ ਜਦੋਂ ਗੁਜਰਾਤ ਦਾ ਮੁੱਖ ਮੰਤਰੀ ਸੀ, ਉਦੋਂ ਇਹਦਾ ਆਪਦਾ ਬਿਆਨ ਪਿਆ ਲਿਖਿਆ ਵੀ ਭਾਈ ਆ ਸਵਾਮੀਨਾਥਨ ਦੀਆਂ ਸਿਫਾਰਸ਼ਾਂ ਮੁਤਾਬਕ ਐਂ ਕਰੋ, MSP ਨੂੰ ਲਾਗੂ ਕਰੋ, ਤੁਸੀਂ ਕਰਦੇ ਕਿਉਂ ਨਹੀਂ? ਤੇ ਹੁਣ ਇਹਨੂੰ 10 ਸਾਲ ਦਾ ਪਿਆ। ਆਈ ਜਦੋਂ ਵਿਰੋਧੀ ਧਿਰ ਦੇ ਵਿੱਚ ਕਾਂਗਰਸ ਸੀ, ਉਦੋਂ ਜ਼ੋਰ ਨਾਲ ਉਹ ਲੈ ਕੇ ਆਏ, ਕੈਪਟਨ ਨੇ ਸਹੁੰ ਖਾ ਕੇ ਗੁਟਕੇ ਦੀ ਪੰਜਾਬ ਦੇ ਵਿੱਚ ਕਿਹਾ ਵੀ ਅਸੀਂ ਆਹ ਲਾਗੂ ਕਰਾਂਗੇ, ਕਰਜ਼ੇ ਵੀ ਖਤਮ ਕਰਾਂਗੇ, ਸਾਰੀਆਂ ਗੱਲਾਂ ਕਰਾਂਗੇ। ਮੁੜ ਕੇ ਉਹ ਆਪਦਾ ਸਾਰਾ ਉਹਦਾ ਰਾਜ ਦਾ ਕੀ ਅਮਲ ਕੀ ਰਿਹਾ, ਉਹ ਉਲਟ ਰਿਹਾ।
ਆਹ ਜਿਹੜੇ ਹੁਣ ਆਪਣੇ ਅਕਾਲੀ ਦਲ ਹੈ, ਅਕਾਲੀ ਦਲ ਭਾਜਪਾ ਨਾਲ ਰਲ ਕੇ ਉਦੋਂ ਉਹਨਾਂ ਨੂੰ ਲੋਕਾਂ ਦੇ ਰੋਹ ਦੇ ਸਾਹਮਣੇ ਭਾਜਪਾ ਨੂੰ ਗੱਠਜੋੜ ਤੋੜਨਾ ਪਿਆ, ਕਿਉਂਕਿ ਕਾਲੇ ਕਾਨੂੰਨਾਂ ਨੂੰ ਬਣਾਉਣ ਦੇ ਵਿੱਚ ਇਹਨਾਂ ਦੀ ਭਾਗੀਦਾਰੀ ਸੀ। ਲੋਕਾਂ ਦਾ ਦਬਾਅ ਪਿਆ, ਟੁੱਟ ਗਏ। ਹੁਣ ਫੇਰ ਉਹਨਾਂ ਨਾਲ ਗੱਠਜੋੜ ਕਰਨ ਜਾ ਰਹੇ ਆ। ਅਸੀਂ ਕਿਸੇ ਨੂੰ ਵੱਖ ਨਹੀਂ ਦੇਖਦੇ, ਸਾਰੇ ਉੱਥੋਂ ਹੀ ਨਿਕਲਦੀਆਂ ਨੀਤੀਆਂ, ਉਹਨਾਂ ਨੀਤੀਆਂ ਨੂੰ ਲਾਗੂ ਕਰਨ ਲਈ ਸਾਰੇ ਤਹੂ ਇੱਕ ਦੂਜੇ ਦੇ ਬੂਰ ਦੀ ਡਿੱਗਦੇ ਆ। ਸਿਰਫ ਫਰਕ ਇੰਨਾ ਕਾ ਜਿਹੜੀ ਤੇ ਰਾਜਸੱਤਾ ਤੋਂ ਬਾਹਰ ਹੁੰਦੀ ਹੈ ਉਦੋਂ ਉਹ ਲੋਕਾਂ ਦੀ ਗੱਲ ਕਰਦੀ ਹੈ, ਜਦੋਂ ਉਹੀ ਰਾਜਸੱਤਾ ਤੇ ਪਹੁੰਚ ਜਾਂਦੀ ਹੈ ਅੱਖਾਂ ਫੇਰ ਜਾਂਦੀ ਹੈ, ਉਹੀ ਹਾਲ ਚੱਲਦਾ।
ਪਰ ਯਕੀਨ ਕਿਤੇ ਤਾਂ ਕਰਨਾ ਪਏਗਾ ਨਾ ਕਿਸਾਨ ਜਥੇਬੰਦੀਆਂ ਨੂੰ, ਕਿਉਂਕਿ ਜੇ ਹੁਣ ਜਿਹੜੇ ਸੱਤਾ ਵਿੱਚ ਨਹੀਂ ਹੈਗੇ, ਜੇ ਉਹ ਕਹਿ ਰਹੇ ਨੇ ਕਿ ਅਸੀਂ MSP ਤੇ ਗਰੰਟੀ ਤੁਹਾਨੂੰ ਦਿਆਂਗੇ, ਕੀ ਮਤਲਬ ਕਿ ਅਜ਼ਮਾ ਨਹੀਂ ਲੈਣਾ ਚਾਹੀਦਾ ਕਿਸਾਨਾਂ ਨੂੰ? ਇਹਦੇ ਬਾਰੇ ਤੁਸੀਂ ਕੀ ਮੰਨਦੇ ਹੋ?
ਅਜਮਾਇਆ ਹੋਇਆ ਸਾਡਾ ਪਹਿਲਾਂ ਜੀ। 1985 ਦੇ ਵਿੱਚ ਬਰਨਾਲਾ ਸਰਕਾਰ ਬਣੀ ਕੇਂਦਰ ਇੱਥੇ ਆਪਣੇ ਪੰਜਾਬ ਦੇ ਵਿੱਚ। ਉਦੋਂ ਕਿਸਾਨ ਯੂਨੀਅਨ ਇੱਕੋ ਹੀ ਸੀ BKU। ਉਦੋਂ ਹਮਾਇਤ ਕੀਤੀ ਇਸ ਤਰ੍ਹਾਂ, ਕਹਿੰਦੇ ਅਸੀਂ ਮੰਗਾਂ ਮਸਲੇ ਲੋਕਾਂ ਦੇ ਹੱਲ ਕਰਾਂਗੇ। ਬਰਨਾਲਾ ਸਰਕਾਰ ਬਣਨ ਤੋਂ ਬਾਅਦ ਅੱਖਾਂ ਫੇਰ ਗਈਆਂ ਜੀ। ਅਸੀਂ ਉਦੋਂ ਘੱਟ ਗਿਣਤੀ ਸੀ, ਅਸੀਂ ਉੱਥੇ ਵਿਰੋਧ ਜਤਾਇਆ ਸੀ ਆਪਦਾ ਵੀ ਇਹ ਭਾਈ ਮੁੱਕਰਨਗੇ, ਮੁੱਕਰ ਕੇ ਬਹਿੰਦਾ ਸਰ। ਅਸੀਂ ਯਕੀਨ ਕਰਦੇ ਹਾਂ ਆਪਦੇ ਇਕੱਠਾਂ ਤੇ, ਅਸੀਂ ਯਕੀਨ ਕਰਦੇ ਹਾਂ ਆਪਦੇ ਸੰਘਰਸ਼ਾਂ ਤੇ, ਅਸੀਂ ਯਕੀਨ ਕਰਦੇ ਹਾਂ ਵੀ ਆਪਦਾ ਜਮਾਤੀ ਏਕਾ ਕਾਇਮ ਕਰੋ, ਫੇਰ ਸਾਨੂੰ ਤੁਹਾਨੂੰ ਫਿਕਰ ਕਰਨ ਦੀ ਲੋੜ ਨਹੀਂ, ਜਿਹੜਾ ਮਰਜ਼ੀ ਰਾਜਗੱਦੀ ਤੇ ਬਹਿ ਜੇ ਫੇਰ ਤੁਹਾਡੀ ਭੁਗਤ ਬਣ ਜੂਗੀ, ਫੇਰ ਤੁਹਾਡੇ ਮੰਗਾਂ ਮਸਲੇ ਹੱਲ ਹੋਣਗੇ। ਇਹ ਸਾਡਾ ਤਜਰਬਾ ਪਿਆ। ਇੱਕ ਪਾਸੇ ਉਹਨਾਂ ਤੇ 70 ਸਾਲ ਦਾ ਤਜਰਬਾ ਹੈ ਤੇ ਸਾਡੇ ਘੋਲਾਂ ਦਾ ਤੁਸੀਂ 20 ਸਾਲ ਦਾ ਤਜਰਬਾ ਕੱਢ ਲਓ। ਅਸੀਂ ਵੱਡੀਆਂ ਵੱਡੀਆਂ ਮੱਲਾਂ ਮਾਰੀਆਂ, ਕਿੰਨਾ ਕੁਛ ਪੁੱਠਾ ਵਗੇੜਾ ਦਿੱਤਾ ਖੇਤੀ ਵਿਰੋਧੀ ਕਾਲੇ ਕਾਨੂੰਨਾਂ ਦੇ ਖਿਲਾਫ। ਕਿਹਦੇ ਤੇ ਟੇਕ ਰੱਖੀ? ਸੰਘਰਸ਼ ਦੇ ਟੇਕ ਤੇ ਮੋਦੀ ਨੂੰ ਹਰਾ ਲਿਆ। ਕੋਈ ਕਹਿੰਦੇ ਨਹੀਂ ਸੀ ਵੀ ਮੋਦੀ ਮੁੜੂਗਾ। Supreme Court ਦਾ ਫੈਸਲਾ ਜਦੋਂ ਮਨਜੀਤ ਧਨੇਰ ਨੂੰ ਅੰਦਰ ਕੀਤਾ, ਉਹਦੀ ਉਮਰ ਕੈਦ ਸਜ਼ਾ ਬਹਾਲ ਰੱਖੀ ਹੈ, ਲੋਕਾਂ ਦੀ ਕਚਹਿਰੀ ਨੇ ਬਰਨਾਲੇ ਦੀ ਜੇਲ੍ਹ ਦੇ ਮੂਹਰੇ 45 ਦਿਨ ਧਰਨਾ ਲਾ ਕੇ Supreme Court ਦਾ ਫੈਸਲਾ ਬਦਲਤਾ। ਲੋਕਾਂ ਦੀ ਕਚਹਿਰੀ ਦਾ ਫੈਸਲਾ ਅਟੱਲ ਹੋ ਗਿਆ। ਅਸੀਂ ਸੰਘਰਸ਼ਾਂ ਤੇ ਲੋਕਾਂ ਦੇ ਏਕੇ ਤੇ ਟੇਕ ਰੱਖਦੇ ਹਾਂ, ਇੱਥੇ ਹੀ ਟੇਕ ਰੱਖਣ। ਤੁਹਾਡੇ ਮਾਧਿਅਮ ਰਾਹੀਂ ਵੀ ਮੈਂ ਲੋਕਾਂ ਨੂੰ ਇਹ ਸੱਦਾ ਦੇਵਾਂਗਾ ਵੀ ਠੀਕ ਹੈ ਪਾਈ ਚੱਲੋ ਵੋਟਾਂ, ਜਿਹਨੂੰ ਮਰਜ਼ੀ ਪਾ ਲਓ। ਦੋ ਗੱਲਾਂ ਸਾਨੂੰ ਦਿੱਲੀ ਅੰਦੋਲਨ ਨੇ ਦਿੱਤੀਆਂ ਵੀ ਇੱਕ ਤਾਂ ਵੋਟ ਪਾਰਟੀਆਂ ਤੋਂ ਝਾਕ ਛੱਡ ਦਿਓ, ਦੂਜੀ ਧਰਮ ਦੀ ਸਿਆਸਤ ਨੂੰ ਨੇੜੇ ਨਾ ਲੱਗਣ ਦਿਓ। ਆਪਣੇ ਧਰਮ ਨੂੰ ਜਿਹਦੀ ਮਰਜ਼ੀ ਮੰਨਣਾ, ਜਿਹਨੂੰ ਨਾ ਮੰਨਣਾ ਉਹਦਾ ਆਪਦਾ ਧਰਮ ਹੈ। ਦੋ ਗੱਲਾਂ ਜੇ ਸਾਡੇ ਲੋਕ ਅਸੂਲ ਮੰਨ ਲੈਣ ਤਾਂ ਇਹ ਹੀ ਸਾਨੂੰ ਦਿੱਲੀ ਅੰਦੋਲਨ ਨੇ ਸਬਕ ਦਿੱਤੇ ਹੋਏ ਆ। ਅਸੀਂ ਤਾਂ ਇਹਦੇ ਟੇਕ ਰੱਖਦੇ ਹਾਂ।
ਅੱਛਾ ਸ਼ਿੰਗਾਰਾ ਸਿੰਘ ਜੀ, ਹੁਣ ਇੱਥੇ ਇਹ ਹੈ ਵੀ ਜੇ ਮੰਨ ਲਓ, ਵੈਸੇ ਤਾਂ ਮਤਲਬ ਕਿ ਸਰਕਾਰ ਮੰਨਣ ਲਈ ਤਿਆਰ ਨਹੀਂ, ਕਿ ਜੇ ਮੰਨ ਲਓ ਕਿ MSP ਸਾਰੀਆਂ ਫਸਲਾਂ ਤੇ ਮਿਲ ਜਾਂਦਾ ਤੇ ਜੇ ਸਰਕਾਰ ਉਸ ਫਸਲਾਂ ਚੁੱਕਣ ਲਈ ਵੀ ਕੋਈ ਗਰੰਟੀ ਦੇ ਦਿੰਦੀ ਹੈ ਕਿ ਠੀਕ ਹੈ ਅਸੀਂ ਸਰਕਾਰੀ ਖਰੀਦ ਕਰਾਂਗੇ, ਕੀ ਕਿਸਾਨ ਫਿਰ ਜਿਹੜਾ ਖੇਤੀ ਵਿਭਿੰਨਤਾ ਵਾਲਾ ਮਾਡਲ ਹੈ ਉਹਦੇ ਪਾਸੇ ਤੁਰਦਾ ਨਜ਼ਰ ਆਏਗਾ ਕਿਸੇ ਪਾਸੇ? ਨਹੀਂ ਤਾਂ ਇਹ ਨਾ ਹੋਵੇ ਕਿ ਜਿੱਧਰ ਵੱਧ ਲਾਹਾ ਆ ਫਿਰ ਉਹਨਾਂ ਨੇ ਉਸੇ ਪਾਸੇ ਵੱਲ ਨੂੰ ਤੁਰਨਾ।
ਨਹੀਂ, ਐ ਹੁੰਦਾ ਹੀ ਨਹੀਂ। ਜਦੋਂ ਇਹ ਖੇਤੀ ਮਾਡਲ ਹੀ ਇਹਦੇ ਬਦਲਵਾਂ ਆ ਗਿਆ, ਫਿਰ ਕਿਸਾਨ ਤਾਂ ਚਾਹੁੰਦੇ ਆ। ਤੁਸੀਂ ਯਾਦ ਕਰੋ ਵੀ ਇੱਧਰ ਨੂੰ ਤੋਰਦਾ ਕੌਣ ਹੈ ਕਿਸਾਨਾਂ ਨੂੰ? ਜੇ ਇੱਥੇ ਪੰਜਾਬ ਦੇ ਉੱਤੇ ਖਾਸ ਕਰਕੇ ਸਾਡਾ ਇਹ ਮਾਲਵਾ ਏਰੀਆ, ਇਹ ਨਰਮਾ ਪੱਟੀ ਏਰੀਆ ਸੀ, ਇੱਥੇ ਝੋਨਾ ਤਾਂ ਧੱਕੇ ਨਾਲ ਵੜਿਆ ਉਹ ਪੂਰੇ ਪੰਜਾਬ 'ਚ ਹੀ। ਦੇਖੋ ਨਾ ਤਾਂ ਪੰਜਾਬ ਦੇ ਕਿਸਾਨਾਂ ਦੀ ਖਾਦ ਖੁਰਾਕ ਆ ਇਹ, ਕਦੇ ਸ਼ੌਂਕ ਨਾਲ ਕਦੇ ਕੋਈ ਚੌਦੇ ਮੱਸਿਆ ਜਾਂ ਕੋਈ ਜਿਹੜੀ ਦਿਨ ਤਿਉਹਾਰ ਤੇ ਕੋਈ ਖੀਰ ਬਣਾ ਲਈ, ਉਦੋਂ ਚੌਲ ਖਾਂਦੇ ਆ ਸਾਡੇ ਲੋਕ ਤਾਂ।
ਹੂੰ
ਇਹ ਤਾਂ ਸਾਡਾ ਤਾਂ ਨਾ ਖਾਦ ਖੁਰਾਕ ਹੈ, ਨਾ ਸਾਡੇ ਖੇਤਰ ਦੀ ਇਹ ਖੇਤੀ ਸੀ।
ਹੂੰ
ਇਹ ਤਾਂ ਸਾਡੇ ਤੇ ਮੜਿਆ, ਲੋਕ ਤਾਂ ਸਹੀ ਪਾਸੇ ਨੂੰ ਉਹਦੇ ਮੁੜ ਪੈਣਗੇ, ਮਾਡਲ ਨੂੰ, ਸਾਰਾ ਕੁਝ ਉਧਰ ਨੂੰ ਜਾਊਗਾ।
ਹੂੰ
ਪਰ ਇਹ ਤਾਂ ਥੋਪਦੇ ਆ ਸਾਡੇ ਤੇ, ਲੋਕਾਂ ਦੇ ਉਲਟ ਥੋਪਦੇ ਆ।
ਹੂੰ
ਜਿਵੇਂ ਝੋਨੇ ਦੀ ਇਹ ਹਰਾ ਇਨਕਲਾਬ ਮਾਡਲ ਨੇ ਸਾਡੀ ਜੜ ਕੱਢੀ ਪੰਜਾਬ ਦੀ।
ਹੂੰ
ਇਹਨਾਂ ਨੇ ਖਿੱਤਾ ਚੁਣ ਕੇ ਇੱਥੇ ਹਰਾ ਇਨਕਲਾਬ ਮਾਡਲ ਕੇਰਾਂ ਤਾਂ ਉਹਨੇ ਸਬਜ਼ ਬਾਗ ਦਿਖਾਏ ਵੀ 70-70 ਮਣ ਦੀ ਕਣਕ ਨਿਕਲ ਆਈ ਇੱਥੇ 90-100 ਮਣ ਦਾ ਝੋਨਾ ਵੀ ਕੱਢਤਾ, ਯਾਨੀ ਇੱਕ ਏਕੜ ਚੋਂ ਜਿੱਥੇ 15 ਮਣ ਦਾਣੇ ਪੈਦਾ ਹੁੰਦੇ ਸੀਗੇ, 150 ਮਣ ਦਾਣੇ ਪੈਦਾ ਕਰਤੇ ਇੱਕ ਏਕੜ ਚੋਂ।
ਹੂੰ ਹੂੰ ਹੂੰ
ਪਰ ਉਹ ਗਈ ਕਿੱਧਰ, ਸਾਡੀ ਆਮਦਨ ਕਿੱਧਰ ਗਈ? ਦੇਖੋ ਹੁਣ ਹਾਲਤ ਇਹ ਹੈ ਵੀ ਜਦੋਂ ਕਦੇ ਅੰਕੜਾ ਆਉਂਦਾ ਪੰਜਾਬ ਸਰਕਾਰ ਦਾ, ਉਹ ਵੀ ਲੱਖਾਂ ਕਰੋੜਾਂ ਦੀ ਕਰਜ਼ਾਈ ਹੈ।
ਹੂੰ
ਜੇ ਕੇਂਦਰ ਸਰਕਾਰ ਦੀ ਗੱਲ ਕਹਿੰਦੇ, ਉਹ ਵੀ ਲੱਖਾਂ ਕਰੋੜਾਂ ਦੀ ਕਰਜ਼ਾਈ ਹੈ, ਤੇ ਕਿਰਤੀ ਲੋਕ ਵੀ ਲੱਖਾਂ ਕਰੋੜਾਂ ਦੇ ਕਰਜ਼ਾਈ ਹੋ ਗਏ।
ਹੂੰ ਹੂੰ
ਉਹ ਆਮਦਨ ਗਈ ਕਿੱਥੇ?
ਬਿਲਕੁਲ।
ਅਸੀਂ ਸਮਝਦੇ ਗਈ ਉਹ ਕਾਰਪੋਰੇਟ ਘਰਾਣਿਆਂ ਦੇ ਢਿੱਡ 'ਚ ਗਈ, ਉਹਨਾਂ ਦੀਆਂ ਵੱਡੀਆਂ ਨੀਤੀਆਂ ਦੇ ਸਾਮਰਾਜੀ ਮੁਲਕ ਲੈ ਗਏ ਲੁੱਟ ਕੇ ਇੱਥੋਂ ਲਗਾਤਾਰ। ਉਹ ਇਹ ਜੇ ਲੁੱਟ ਵਾਲਾ ਬੂਹਾ ਨਹੀਂ ਬੰਦ ਹੁੰਦਾ, ਓਨਾ ਚਿਰ ਇੱਥੇ ਕੋਈ ਬਦਲ ਦਾ ਮਾਮਲਾ ਨਹੀਂ। ਲੋਕ ਚਾਹੁੰਦੇ ਆ ਬਦਲ, ਬਦਲ ਲੈਣਗੇ ਲੋਕ ਤਾਂ, ਜੋ ਮਰਜ਼ੀ ਲੋਕਾਂ ਨੂੰ ਕਹਿਣ ਵੀ ਤੁਸੀਂ ਆਪਦੀ ਮਰਜ਼ੀ ਮੁਤਾਬਕ ਵੀ ਸਾਡੀ ਆ ਗਾਰੰਟੀ ਹੋਊਗੀ।
ਹੂੰ ਹੂੰ ਹੂੰ
ਲੋਕ ਤਾਂ ਇੱਥੇ ਚਿੜੀਆਂ ਦਾ ਦੁੱਧ ਪੈਦਾ ਕਰ ਦੇਣਗੇ। ਦੱਸੋ ਕਿਹੜੀ ਗੱਲ 'ਚ ਘਾਟ ਰੱਖੀ ਹੈ?
ਹੂੰ ਬਿਲਕੁਲ। ਅੱਛਾ, ਇਸ ਹਾਲਾਤ ਨੂੰ ਤੁਸੀਂ ਪੰਜਾਬ ਸਰਕਾਰ ਦੀ ਭੂਮਿਕਾ ਨੂੰ ਕਿੱਥੇ ਵੇਖਦੇ ਹੋ ਕਿ ਜਿਵੇਂ ਮੁੱਖ ਮੰਤਰੀ bhagwant mann ਨਾਲ ਰਹੇ ਮੀਟਿੰਗਾਂ 'ਚ, ਕੁਲਦੀਪ ਧਾਲੀਵਾਲ ਕੈਬਨਿਟ ਮੰਤਰੀ ਮੀਟਿੰਗਾਂ 'ਚ ਨਾਲ ਰਹੇ, ਪਰ ਖੇਤੀ ਨੀਤੀ ਨੂੰ ਲੈ ਕੇ ਸਰਕਾਰ ਜਿਹੜੀ ਆ ਉਹ ਤੁਹਾਡੇ ਨਾਲ ਤੁਰਦੀ ਨਜ਼ਰ ਨਹੀਂ ਆਉਂਦੀ ਪੰਜਾਬ ਦੇ ਵਿੱਚ।
ਹਾਂਜੀ ਹਾਂਜੀ।
ਪੰਜਾਬ 'ਚ ਤੁਸੀਂ ਖੇਤੀ ਨੀਤੀ ਜਿਹੜੇ ਮਾਡਲ ਨੂੰ ਲੈ ਕੇ ਤੁਸੀਂ ਕਹਿੰਦੇ ਵੀ ਖਰੜਾ ਦਿੱਤਾ ਸਰਕਾਰ ਨੂੰ, ਤੁਸੀਂ ਉਹਨੂੰ ਕਿਵੇਂ ਦੇਖਦੇ ਹੋ?
ਉੱਤੋਂ ਦੀ ਆ ਨਾ ਉਹ, ਉੱਤੋਂ ਦੀ ਆ ਨਾ ਉਹਨਾਂ ਦੇ ਉਹ ਨੀਤੀਆਂ ਉੱਤੋਂ ਦੀ ਅਸਲ ਵਿੱਚ।
ਹੂੰ
ਇਹਨਾਂ ਨੂੰ ਸਾਰਿਆਂ ਨੂੰ ਇਹਨੇ ਵੇਹਣੇ ਵੀ ਇਹ ਕਹਿੰਦੇ ਆ, ਭਾਵੇਂ ਖੇਤੀਬਾੜੀ ਮੰਤਰੀ ਹੋਣ ਚਾਹੇ ਮੁੱਖ ਮੰਤਰੀ ਆ ਸਾਡਾ, ਆਉਂਦਿਆਂ ਸਾਰ ਉਹਨੇ ਕਿਹਾ ਕਰਤਾ ਇਹ ਉਲਟ ਫੈਸਲਾ, ਖੇਤੀ ਨੀਤੀ ਬਣਾਉਂਗਾ ਮੈਂ, ਖਰੜੇ ਵੀ ਲੈ ਲਏ, ਤੇ ਖੇਤੀ ਨੀਤੀ ਦੇ ਸੁਝਾਅ ਵਾਸਤੇ america ਦੀ ਕੰਪਨੀ ਨੂੰ 6.5 ਕਰੋੜ ਰੁਪਈਆ ਦੇਤਾ ਵੀ ਹੁਣ ਸੁਝਾਅ ਸਾਨੂੰ ਉਹ ਦਿਓ, ਉੱਥੇ ਜਾ ਡਿੱਗੇ ਨਾ।
ਹੂੰ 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 ਹੂੰ
ਸੋ ਇਸ ਕਰਕੇ ਅਸੀਂ ਤਾਂ ਸਮਝਦੇ ਹਾਂ ਵੀ ਅਸਲ ਵਿੱਚ ਜਦੋਂ ਇਹ ਸੂਬੇ ਦੀਆਂ ਸਰਕਾਰਾਂ ਹੋਣ ਚਾਹੇ ਕੇਂਦਰ ਦੀਆਂ ਸਰਕਾਰਾਂ ਹੋਣ, ਜਦੋਂ ਅਸਲੀ ਲੋਕਾਂ ਦੀ ਸਾਡੀ ਧਰਤੀ ਨਾਲ ਜੁੜ ਕੇ ਮੰਗਾਂ ਮਸਲਿਆਂ ਦੀ ਜਾਂ ਨੀਤੀਆਂ ਦੀ ਗੱਲ ਕਰਨਗੇ, ਉਦੋਂ ਠੀਕ ਆਊਗੀ ਗੱਲ, ਓਨਾ ਚਿਰ ਨਹੀਂ ਆਉਣੀ।
ਹੂੰ ਜਿੱਥੋਂ ਤੱਕ ਮਜ਼ਦੂਰਾਂ ਦੀ ਗੱਲ ਹੈ, ਕਿਉਂਕਿ ਇਹਨਾਂ ਮੰਗਾਂ ਦੇ ਵਿੱਚ ਮਜ਼ਦੂਰ ਵੀ ਆਪਣੀਆਂ ਮੰਗਾਂ ਲਈ ਬੈਠੇ ਹੁੰਦੇ ਉਹ ਕਈ ਵਾਰੀ, ਕਿ ਉਹ ਕਹਿੰਦੇ ਨੇ ਕਿ ਜਿਹੜਾ ਲੈਂਡ ਰਿਫਾਰਮ ਐਕਟ ਹੈ ਉਹ ਲਾਗੂ ਹੋਣਾ ਚਾਹੀਦਾ, ਤਾਂ ਉੱਥੇ ਕਿਸਾਨਾਂ ਦਾ ਕੀ ਸਟੈਂਡ ਹੋਏਗਾ ਜੇ ਮਜ਼ਦੂਰਾਂ ਨੂੰ ਨਾਲ ਲੈ ਕੇ?
ਬਿਲਕੁਲ ਕਿਸਾਨਾਂ ਦੀ ਸਾਡੀ ਮੰਗ ਪਾਈ ਹੋਈ ਹੈ ਇਹਦੇ 'ਚ। ਦੂਜੇ ਨੰਬਰ ਤੇ ਆ ਵੀ ਕਿਸੇ ਜਿਹੜੀ ਜ਼ਮੀਨਾਂ ਦੀ ਕਾਣੀ ਵੰਡ ਦੂਰ ਹੋਵੇ, ਬੇਜ਼ਮੀਨਾਂ ਦੀ, ਥੋੜ੍ਹ ਜ਼ਮੀਨਾਂ ਦੀ ਜ਼ਮੀਨ ਦੀ ਤੋਟ ਪੂਰੀ ਹੋਵੇ, ਅਸੀਂ ਉਹਦੇ ਨਾਲ ਸਹਿਮਤ ਹਾਂ।
ਹੂੰ ਹੂੰ ਜੀ। ਤੇ ਜੇ ਕੱਲ੍ਹ ਨੂੰ ਸਰਕਾਰ ਕਹੇ ਕਿ ਕਿਸਾਨਾਂ ਦੀ ਜਿਹੜੀ ਆ ਬਿਜਲੀ ਸਬਸਿਡੀ ਬਾਰੇ ਬੜੀ ਵਾਰੀ ਗੱਲ ਛਿੜਦੀ ਹੈ, ਮੁੜ ਕੇ ਫਿਰ ਬੈਕਫੁੱਟ ਹੋ ਜਾਂਦੇ ਕਿ ਸਬਸਿਡੀ ਜਿਹੜੀ ਹੈ ਬਿਜਲੀ ਦੀ ਬੰਦ ਹੋਣੀ ਚਾਹੀਦੀ ਹੈ, ਉਹ ਮਤਲਬ ਕਿ ਇੱਕ ਦਾਇਰਾ ਹੋਣਾ ਚਾਹੀਦਾ ਕਿ 10 ਕਿੱਲਿਆਂ ਤੱਕ ਵਾਲੇ ਨੂੰ ਜਿਹੜਾ ਉਹ ਸਬਸਿਡੀ ਦਿਓ, ਉਸ ਤੋਂ ਉੱਪਰ ਵਾਲੇ ਨਾ ਦਿਓ, ਇਸ ਕਿਸਮ ਦੀ ਗੱਲ ਤੁਰਦੀ ਹੈ। ਕੀ ਇਹ ਵੀ ਤੁਸੀਂ ਇਹਦੇ ਬਾਰੇ ਵੀ ਕਿਸਾਨ ਕਦੇ ਵਿਚਾਰ ਕਰਨਗੇ ਕਿ ਇਹ ਵੀ ਤਾਂ ਸਰੋਤ ਨੇ ਸੂਬੇ ਦੇ, ਇਹਨਾਂ ਦੇ ਉੱਤੇ ਮਤਲਬ ਕਿ ਕਿਵੇਂ ਕੰਟਰੋਲ ਕੀਤਾ ਜਾ ਸਕੇ ਜਾਂ ਵੱਡੇ ਕਿਸਾਨਾਂ ਤੋਂ ਛੋਟੇ ਕਿਸਾਨਾਂ ਦਾ ਫਰਕ ਨਹੀਂ ਸਮਝਿਆ ਜਾਵੇ।
ਹਾਂਜੀ ਹਾਂਜੀ, ਅਸੀਂ ਦੇਖੋ, ਅਸੀਂ ਤਾਂ ਪਹਿਲੇ ਹੀ ਸਪਸ਼ਟ ਹਾਂ ਵੀ ਸਾਰੇ ਲੋਕਾਂ ਨੂੰ ਐਡੀ ਸਬਸਿਡੀ ਦੀ ਲੋੜ ਨਹੀਂ, ਲੋੜਵੰਦਾਂ ਨੂੰ ਸਬਸਿਡੀ ਮਿਲਣੀ ਚਾਹੀਦੀ ਹੈ, ਵੱਡਿਆਂ ਤੇ ਬਿੱਲ ਲੱਗਣੇ ਚਾਹੀਦੇ ਆ। ਸਾਡਾ ਤਾਂ ਲਿਆਂਦਾ ਹੋਇਆ ਵੀ ਤੁਸੀਂ ਕਾਰਪੋਰੇਟ ਘਰਾਣਿਆਂ ਤੋਂ ਵੱਡੀਆਂ ਕੰਪਨੀਆਂ ਦੇ ਵੱਡੇ ਟੈਕਸ ਮੋਟੇ ਲਾਓ ਉਹਨਾਂ ਤੇ, ਉਹ ਰਾਹਤ ਦੇ ਹੱਕਦਾਰ ਕਿੱਥੋਂ ਬਣਦੇ ਆ? ਰਾਹਤ ਤਾਂ ਪੀੜਤ ਲੋਕਾਂ ਨੂੰ ਚਾਹੀਦੀ ਹੈ, ਸਬਸਿਡੀਆਂ। ਇਹ ਤੇ ਇਹੀ ਮਾਮਲੇ 'ਚ ਸਾਡੀ ਬਿਜਲੀ ਵਾਲੇ ਮਾਮਲੇ 'ਚ। ਹਾਂਜੀ, ਹੁਣ ਆਪਾਂ ਉਧਰੋਂ ਮੇਰਾ ਟਾਈਮ ਹੋ ਗਿਆ, ਸੱਦੇ ਵੱਜਣ ਲੱਗ ਗਏ।
ਹਾਂਜੀ, ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਸ਼ਿੰਗਾਰਾ ਸਿੰਘ ਜੀ, ਬਹੁਤ ਧੰਨਵਾਦ ਤੁਹਾਡਾ ਸਮਾਂ ਦਿੱਤਾ।
ਹਾਂਜੀ ਹਾਂ ਹਾਂਜੀ ਹਾਂਜੀ, ਮਿਹਰਬਾਨੀ ਜੀ, ਮਿਹਰਬਾਨੀ।
ਬਹੁਤ ਧੰਨਵਾਦ।